Punjab News Bulletin ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ, ਮੈਂ ਸੁਖਵੀਰ ਸਿੰਘ। ਆਓ ਨਿਗਾਹ ਮਾਰਦੇ ਹਾਂ ਅੱਜ ਦੀਆਂ ਮੁੱਖ ਸੁਰਖੀਆਂ ਤੇ। Vidhan Sabha ਸੈਸ਼ਨ ਸ਼ੁਰੂ ਹੋਣ ਤੋਂ ਪਹਿਲਾਂ ਕਾਂਗਰਸੀ ਲੀਡਰਾਂ ਨੇ ਕੀਤਾ ਪ੍ਰਦਰਸ਼ਨ, ਸੂਬਾ ਸਰਕਾਰ ਖਿਲਾਫ ਕੀਤੀ ਨਾਅਰੇਬਾਜ਼ੀ। ਵਿੱਤ ਮੰਤਰੀ ਹਰਪਾਲ ਚੀਮਾ ਨੇ ਸਦਨ ਦੇ ਅੰਦਰ ਪੇਸ਼ ਕੀਤਾ ਬਜਟ, ਦੋ ਲੱਖ ਕਰੋੜ ਨੂੰ ਪਾਰ ਕੀਤਾ ਬਜਟ। ਹਰਪਾਲ ਚੀਮਾ ਨੇ ਕੀਤੀ ਪ੍ਰੈਸ ਕਾਨਫਰੰਸ, ਕਿਹਾ ਹੋਰ ਨਵੀਂ ਗਰੰਟੀ ਕਰਾਂਗੇ ਜਲਦ ਪੇਸ਼। ਪੰਜਾਬ ਸਰਕਾਰ ਦੇ ਬਜਟ ਤੋਂ ਨਾ ਖੁਸ਼ ਆਏ ਕਾਂਗਰਸੀ ਲੀਡਰ, ਸੂਬਾ ਸਰਕਾਰ ਤੇ ਚੁੱਕੇ ਗੰਭੀਰ ਸਵਾਲ। ਹੁਣ ਖਬਰਾਂ ਵਿਸਥਾਰ ਨਾਲ। ਬੀਤੇ ਦਿਨੀ ਵਿਧਾਨ ਸਭਾ ਦੇ ਅੰਦਰ ਭਾਰੀ ਹੰਗਾਮੇ ਤੋਂ ਬਾਅਦ ਕਾਂਗਰਸੀ ਦੇ ਵੱਲੋਂ ਕਾਫੀ ਜ਼ਿਆਦਾ ਰੋਸ ਮੁਜ਼ਾਹਰਾ ਜਿਹੜਾ ਕੀਤਾ ਗਿਆ, ਜਿਸ ਤੋਂ ਬਾਅਦ ਅੱਜ ਵਿਧਾਨ ਸਭਾ ਦੀ ਕਾਰਵਾਈ ਸ਼ੁਰੂ ਹੋਣ ਤੋਂ ਪਹਿਲਾਂ ਕਾਂਗਰਸੀ ਵਿਧਾਇਕਾਂ ਦੇ ਵੱਲੋਂ ਸਦਨ ਦੇ ਬਾਹਰ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਗਿਆ, ਜਿਸ ਦੌਰਾਨ ਉਹਨਾਂ ਨੇ ਪੰਜਾਬ ਸਰਕਾਰ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ। ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਤੇ ਕਈ ਤਰ੍ਹਾਂ ਦੇ ਨਿਸ਼ਾਨੇ ਸਾਧੇ ਗਏ।
Vidhan Sabha ਸੈਸ਼ਨ ਸ਼ੁਰੂ ਹੋਣ ਤੋਂ ਪਹਿਲਾਂ ਕਾਂਗਰਸੀਆਂ ਵੱਲੋਂ ਸਦਨ ਦੇ ਬਾਹਰ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ। ਬੀਤੇ ਦਿਨੀ ਵਿਧਾਨ ਸਭਾ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਬੋਲੇ ਗਏ ਅਪਸ਼ਬਦਾਂ ਤੋਂ ਕਾਂਗਰਸੀ ਵਿਧਾਇਕ ਸੁਖਵਿੰਦਰ ਸਿੰਘ ਕੋਟਲੀ ਕਾਫੀ ਭਾਵੁਕ ਹੋ ਗਏ ਸਨ, ਜਿਸ ਦੇ ਚੱਲਦਿਆਂ ਅੱਜ ਕਾਂਗਰਸੀ ਲੀਡਰਾਂ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਗਿਆ ਏ ਤੇ ਪੰਜਾਬ ਸਰਕਾਰ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਇਸ ਧਰਨੇ ਦੌਰਾਨ ਸੁਖਵਿੰਦਰ ਕੋਟਲੀ ਕਾਲਾ ਚੋਲਾ ਪਾ ਕੇ ਪਹੁੰਚੇ ਤੇ ਉਹਨਾਂ ਨੇ ਕਿਹਾ ਕਿ ਸੀਐਮ ਮੈਥੋਂ ਮਾਫੀ ਮੰਗਣ। ਇਸ ਦੇ ਨਾਲ ਹੀ ਵਿਰੋਧੀ ਧਿਰ ਦੇ ਲੀਡਰ ਪ੍ਰਤਾਪ ਸਿੰਘ ਬਾਜਵਾ ਦਾ ਬਿਆਨ ਵੀ ਸਾਹਮਣੇ ਆਇਆ ਏ। ਮੁੱਖ ਮੰਤਰੀ ਭਗਵੰਤ ਮਾਨ ਨੂੰ ਆਦਮਪੁਰ ਤੋਂ ਦਲਿਤ ਕਾਂਗਰਸੀ ਵਿਧਾਇਕ ਸੁਖਵਿੰਦਰ ਸਿੰਘ ਕੋਟਲੀ ਦਾ ਅਪਮਾਨ ਕਰਨ ਲਈ ਜਨਤਕ ਤੌਰ ਤੇ ਮਾਫੀ ਮੰਗਣੀ ਚਾਹੀਦੀ ਹੈ।
ਇਹ ਹਾਊਸ ਦੀ ਪ੍ਰੋਸੀਡਿੰਗ ਤੁਸੀਂ ਵੇਖਿਆ, ਸ਼ਰਮਸਾਰ। ਕਿਸੇ ਨੇ ਪਚੱਤਰ ਸਾਲਾਂ 'ਚ ਇੰਨਾ ਲੋਅਰ ਲੈਵਲ ਤੇ ਆ ਕੇ ਡਿਬੇਟ, ਐਂਡ ਵਿਸ਼ੇਸ਼ ਤੌਰ ਮੁੱਖ ਮੰਤਰੀ ਹੀ ਕ੍ਰਾਸ ਦੀ ਫਲੋਰ। ਜੇ ਸਹੀ ਮਾਇਨੇ ਚ ਵੇਖੋ ਤੇ ਡਿਸਕੁਆਲੀਫਿਕੇਸ਼ਨ ਭਗਵੰਤ ਦੀ ਹੋਣੀ ਚਾਹੀਦੀ ਹੈ, ਕਿਉਂਕਿ ਜਿਹੜਾ ਉਹਨੇ ਫਲੋਰ ਕ੍ਰਾਸ ਕੀਤਾ, ਇਹਨੂੰ ਪਾਰਲੀਮੈਂਟਰੀ ਇਹਦੇ ਡੈਮੋਕ੍ਰੇਸੀ ਚ ਕਿਹਾ ਜਾਂਦਾ ਕ੍ਰਾਸਿੰਗ ਦ ਫਲੋਰ। ਉਹ ਆਪਣੀ ਕੁਰਸੀ ਛੱਡ ਕੇ ਆਪੋਜੀਸ਼ਨ ਵਾਲੇ ਪਾਸੇ ਜਿਸ ਤਰ੍ਹਾਂ ਫਿਜ਼ੀਕਲੀ ਥ੍ਰੈਟ ਕਰਨ ਵਾਸਤੇ ਸਾਨੂੰ ਆਏ ਨੇ, ਕੋਈ ਸਾਨੂੰ ਡਰ ਖੌਫ ਨਾ ਇਹਦਾ ਤੇ ਨਾ ਇਹਦੀ ਇਹਦੀ ਸਰਕਾਰ ਦਾ, ਨਾ ਇਹਦੀ ਕੈਬਨਿਟ ਦਾ। ਹੁਣ ਇਸ ਟਾਈਮ ਨਸ਼ੇ ਵਿੱਚ ਚੂਰ ਹੈ, ਇਹ ਤਾਕਤ ਦੇ ਨਸ਼ੇ ਵਿੱਚ ਚੂਰ ਹੈ। ਪਰਸਨਲਾਈਜ਼ਡ ਅਟੈਕ ਬੱਚਿਆਂ ਤੱਕ ਇਹ ਬੰਦਾ ਆਇਆ। ਵੇਖੋ, ਸਾਰਿਆਂ ਨੂੰ ਅਫਸੋਸਨਾਕ ਗੱਲ ਹੈ। ਤੁਸੀਂ ਕਿਸੇ ਬੰਦੇ ਨਾਲ ਗੱਲ ਕਰਨੀ, ਲੜਾਈ ਜਿਹੜੀ ਮੈਨ ਟੂ ਮੈਨ ਹੁੰਦੀ ਤੁਸੀਂ ਕਰੋ, ਤੁਸੀਂ ਬੱਚਿਆਂ ਤੱਕ ਪਹੁੰਚ ਰਹੇ। ਤੇ ਜੇ ਬੱਚਿਆਂ ਵਾਲਾ ਕੰਮ ਹੀ ਖੋਲ ਲਿਆ ਭਗਵੰਤ ਮਾਨ ਜੀ ਤੇਰਾ, ਤੇ ਸਾਰੀ ਦੁਨੀਆ ਵਿੱਚ ਤੂੰ ਸ਼ਰਮਸਾਰ ਹੋ ਜਾਏਗਾ। ਜੇ ਤੇਰੇ ਕੀਤੇ ਹੋਏ ਕਾਰਨਾਮੇ ਜਿਹੜੇ ਨੇ, ਜੋ ਤੂੰ ਕਰਨਾ, ਜੋ ਤੇਰੇ ਤੌਰ ਤਰੀਕੇ ਨੇ, ਜੇ ਅਸੀਂ ਵੀ ਉਹੀ ਖੋਲ ਲਏ, ਜੇ ਤੇਰੇ ਲੈਵਲ ਤੇ ਕਾਂਗਰਸ ਦੇ ਜਾਂ ਆਪੋਜੀਸ਼ਨ ਦੇ ਐਮਐਲਏਜ਼ ਆ ਗਏ, ਤੇ ਮੇਰਾ ਖਿਆਲ ਹੈ ਕਿ ਸਾਰੇ ਲੋਕਾਂ ਵਾਸਤੇ ਇੱਕ ਬਹੁਤ ਮਾੜਾ ਟ੍ਰੈਂਡ ਅਸੀਂ ਸੈੱਟ ਕਰਾਂਗੇ। ਅਸੀਂ ਆਪਣੇ ਆਪ ਤੇ ਪੂਰਾ ਕੰਟਰੋਲ ਰੱਖਿਆ, ਸੰਜਮ ਰੱਖਿਆ। ਮੈਂ ਆਪਣੇ ਸਾਰੇ ਕੁਲੀਗਸ ਨੂੰ ਇਸ ਗੱਲ ਦਾ ਸ਼ੁਕਰੀਆ ਅਦਾ ਵੀ ਕਰਨਾ ਚਾਹੁੰਦਾ ਕਿ ਅਸੀਂ ਆਪਣੀ ਲਕਸ਼ਮਣ ਰੇਖਾ 'ਚ ਰਹੇ ਹਾਂ। ਮੁੱਖ ਮੰਤਰੀ ਨੇ ਕੋਈ ਕਸਰ ਨਹੀਂ ਛੱਡੀ।
ਜ਼ਿਕਰਯੋਗ ਹੈ ਕਿ ਬੀਤੇ ਦਿਨੀ ਵਿਧਾਨ ਸਭਾ ਦੇ ਵਿੱਚ ਆਪ ਤੇ ਕਾਂਗਰਸ ਆਹਮਣੇ ਸਾਹਮਣੇ ਵਿਖਾਈ ਦਿੱਤੇ। ਦੋਵੇਂ ਧਿਰਾਂ ਵੱਲੋਂ ਇੱਕ ਦੂਜੇ ਨੂੰ ਅਪਸ਼ਬਦ ਬੋਲੇ ਗਏ। ਮੁੱਖ ਮੰਤਰੀ ਮਾਨ ਵੱਲੋਂ ਬੋਲੇ ਗਏ ਅਪਸ਼ਬਦਾਂ ਨੂੰ ਲੈ ਕੇ ਕਾਂਗਰਸੀਆਂ ਵੱਲੋਂ ਰੋਸ ਜ਼ਾਹਿਰ ਕੀਤਾ ਗਿਆ। ਕਾਂਗਰਸੀ ਲੀਡਰਾਂ ਨੇ ਸਦਨ ਦਾ ਬਾਈਕਾਟ ਕਰਕੇ ਬਾਹਰ ਆ ਕੇ ਬਿਆਨ ਦਿੱਤਾ। ਕਾਂਗਰਸੀ ਵਿਧਾਇਕ ਸੁਖਵਿੰਦਰ ਸਿੰਘ ਕੋਟਲੀ ਵੀ ਕਾਫੀ ਭਾਵੁਕ ਵਿਖਾਈ ਦਿੱਤੇ। ਉਹਨਾਂ ਕਿਹਾ ਕਿ ਸੀਐਮ ਮਾਨ ਨੇ ਉਹਨਾਂ ਦਾ ਅਪਮਾਨ ਕੀਤਾ ਹੈ, ਜਿਸ ਤੋਂ ਬਾਅਦ ਅੱਜ ਕਾਂਗਰਸੀ ਆਗੂਆਂ ਵੱਲੋਂ ਵਿਧਾਨ ਸਭਾ ਦੇ ਬਾਹਰ ਪ੍ਰਦਰਸ਼ਨ ਕੀਤਾ ਗਿਆ।
ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦੇ ਵੱਲੋਂ ਅੱਜ ਪੰਜਾਬ ਦਾ ਬਜਟ ਪੇਸ਼ ਕੀਤਾ ਗਿਆ। ਇਹ ਬਜਟ ਮੁੱਖ ਤੌਰ ਤੇ ਸਿਹਤ ਅਤੇ ਸਿੱਖਿਆ ਦੇ ਕੇਂਦਰਿਤ ਸੀ। ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਦੱਸਦੇ ਹੋਏ ਕਿਹਾ ਹੈ ਕਿ ਪਹਿਲੀ ਵਾਰ ਪੰਜਾਬ ਦਾ ਬਜਟ ਜਿਹੜਾ ਦੋ ਲੱਖ ਕਰੋੜ ਤੋਂ ਪਾਰ ਹੋਇਆ ਹੈ।
ਪੰਜਾਬ ਸਰਕਾਰ ਨੇ ਪੰਜਾਬ ਵਿਧਾਨ ਸਭਾ ਵਿੱਚ ਆਪਣਾ ਤੀਜਾ ਬਜਟ ਪੇਸ਼ ਕਰ ਦਿੱਤਾ ਹੈ। ਸਾਲ ਦੋ ਹਜ਼ਾਰ ਚੌਵੀ ਅਤੇ ਪੱਚੀ ਲਈ ਇਹ ਬਜਟ ਦੋ ਲੱਖ ਚਾਰ ਹਜ਼ਾਰ ਨੌ ਸੌ ਅਠਾਰਾਂ ਕਰੋੜ ਰੁਪਏ ਦਾ ਹੈ। ਪੰਜਾਬ ਵਿੱਚ ਪਹਿਲੀ ਵਾਰ ਬਜਟ ਦੋ ਲੱਖ ਕਰੋੜ ਰੁਪਏ ਤੋਂ ਪਾਰ ਗਿਆ ਹੈ। ਬਜਟ ਭਾਸ਼ਣ ਦੀ ਸ਼ੁਰੂਆਤ ਵਿੱਚ ਵਿੱਤ ਮੰਤਰੀ ਹਰਪਾਲ ਚੀਮਾ ਨੇ ਕਿਹਾ ਕਿ ਪਿਛਲੇ ਦੋ ਸਾਲਾਂ ਵਿੱਚ ਚਾਲੀ ਹਜ਼ਾਰ ਤੋਂ ਵੱਧ ਨੌਕਰੀਆਂ ਦਿੱਤੀਆਂ ਗਈਆਂ ਨੇ। ਉਹਨਾਂ ਨੇ ਖੇਤੀ ਲਈ ਤੇਰਾਂ ਹਜ਼ਾਰ ਸੱਤ ਸੌ ਚੁਰਾਸੀ ਕਰੋੜ ਰੁਪਏ ਦਾ ਬਜਟ ਰੱਖਿਆ। ਉਹਨਾਂ ਸਕੂਲੀ ਸਿੱਖਿਆ ਲਈ ਸੋਲਾਂ ਹਜ਼ਾਰ ਨੌ ਸੌ ਸਤਾਹਠ ਕਰੋੜ ਰੁਪਏ ਦਾ ਬਜਟ ਰੱਖਿਆ।
ਮੈਂ ਸਿੱਖਿਆ ਖੇਤਰ ਲਈ ਸਿੱਖਿਆ ਖੇਤਰ ਲਈ ਵੀਹ ਸੌ ਚੌਵੀ ਪੱਚੀ ਲਈ ਸੋਲਾਂ ਹਜ਼ਾਰ ਨੌ ਸੌ ਸਤਾਸੀ ਸੋਲਾਂ ਹਜ਼ਾਰ ਨੌ ਸੌ ਸਤਾਸੀ ਕਰੋੜ ਰੁਪਏ ਦੇ ਬਜਟ ਦੇ ਖਰਚੇ ਦੀ ਤਜਵੀਜ਼ ਰੱਖਦਾ ਹਾਂ, ਜੋ ਕਿ ਕੁੱਲ ਖਰਚੇ ਦਾ ਕੁੱਲ ਖਰਚੇ ਦਾ ਸਰ ਗਿਆਰਾਂ ਪੁਆਇੰਟ ਪੰਜ ਫੀਸਦੀ ਹੈ। ਮਾਨਯੋਗ ਸਪੀਕਰ ਸਾਹਿਬ, ਡਾਇਰੈਕਟੋਰੇਟ ਆਫ ਸਟੈਟਿਸਟਿਕਸ ਦੁਆਰਾ ਪ੍ਰਦਾਨ ਕੀਤੇ ਗਏ ਅਗਾਊਂ ਅਨੁਮਾਨਾਂ ਅਨੁਸਾਰ ਮੌਜੂਦਾ ਸਾਲ ਵਿੱਚ ਪੰਜਾਬ ਦੀ ਵਿਕਾਸ ਦਰ ਚਾਲੂ ਮਾਲ ਚਾਲੂ ਸਾਲ ਦੇ ਦੌਰਾਨ ਸਰ ਵਿਕਾਸ ਦਰ ਨੌ ਪੁਆਇੰਟ ਇਕਤਾਲੀ ਫੀਸਦ ਰਹੀ ਹੈ ਸਰ, ਨੌ ਪੁਆਇੰਟ ਇਕਤਾਲੀ ਫੀਸਦ ਰਹੀ ਹੈ ਸਰ, ਅਤੇ ਜੀ ਐਸ ਡੀ ਪੀ ਰਹੀ ਹੈ ਸਰ ਸੱਤ ਲੱਖ ਛੱਤੀ ਹਜ਼ਾਰ ਸੌ ਤੇਈ ਕਰੋੜ ਰੁਪਏ। ਪੰਜਾਬ ਦੇ ਨੌਜਵਾਨਾਂ ਨੂੰ ਸਾਡੀ ਸਰਕਾਰ ਦੁਆਰਾ ਕੀਤੇ ਜਾ ਰਹੇ ਨਿਰੰਤਰ ਯਤਨਾਂ ਤੇ ਪ੍ਰਤੱਖ ਕਾਰਵਾਈਆਂ ਦੁਆਰਾ ਇਸ ਸਮੇਂ ਦੌਰਾਨ ਰੋਜ਼ਗਾਰ ਦੇ ਅਨੇਕਾਂ ਮੌਕੇ ਮਿਲੇ ਹਨ। ਸਾਡੀ ਸਰਕਾਰ ਪੰਜਾਬੀ ਨੌਜਵਾਨਾਂ ਦੀਆਂ ਇੱਛਾਵਾਂ ਅਤੇ ਲੋੜਾਂ ਦੀ ਪੂਰਤੀ ਲਈ ਯਤਨਸ਼ੀਲ ਰਹੀ ਹੈ। ਸਾਡੀ ਸਰਕਾਰ ਨੇ ਕਾਬਲ ਨੌਜਵਾਨਾਂ ਨੂੰ ਉਹ ਇਹਨਾਂ ਦੋ ਸਾਲਾਂ ਦੌਰਾਨ ਇਹਨਾਂ ਦੋ ਸਾਲਾਂ ਦੌਰਾਨ ਚਾਲੀ ਹਜ਼ਾਰ ਚਾਰ ਸੌ ਸੈਂਤੀ ਨੌਕਰੀਆਂ ਪ੍ਰਦਾਨ ਕੀਤੀਆਂ ਹਨ ਸਰ।
ਇਸ ਤੋਂ ਭਾਵ ਹੈ ਕਿ ਸਾਡੀ ਸਰਕਾਰ ਹਰ ਰੋਜ਼ ਲਗਭਗ ਪਚਵੰਜਾ ਨੌਕਰੀਆਂ ਜਿਹੜੇ ਯੋਗ ਤੇ ਕਾਬਲ ਉਮੀਦਵਾਰ ਨੇ ਨੌਜਵਾਨਾਂ ਨੂੰ ਦੇ ਰਹੀ ਹੈ ਸਰ।
ਦੱਸ ਦਈਏ ਕਿ ਵਿਧਾਨ ਸਭਾ ਦਾ ਸੈਸ਼ਨ ਲੰਬਾ ਚੱਲਣ ਵਾਲਾ ਹੈ। ਪੰਜਾਬ ਸਰਕਾਰ ਵੱਲੋਂ ਲੋਕਾਂ ਦੀ ਭਲਾਈ ਲਈ ਵੱਡੇ ਵੱਡੇ ਉਦਯੋਗਾਂ ਦਾ ਨਿਰਮਾਣ ਕੀਤਾ ਜਾ ਰਿਹਾ ਹੈ। ਇਸ ਦੇ ਨਾਲ ਮੁੱਖ ਮੰਤਰੀ ਮਾਨ ਦਾ ਕਹਿਣਾ ਹੈ ਕਿ ਆਉਣ ਵਾਲੇ ਦਿਨਾਂ 'ਚ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਹੈ।
ਪੰਜਾਬ ਸਰਕਾਰ ਦਾ ਤੀਜਾ ਬਜਟ ਪੇਸ਼ ਹੋਣ ਤੋਂ ਬਾਅਦ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦੇ ਵੱਲੋਂ ਮੀਡੀਆ ਦੇ ਨਾਲ ਗੱਲਬਾਤ ਕੀਤੀ ਗਈ। ਇਸ ਦੌਰਾਨ ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦਾ ਮੁੱਖ ਮੰਤਰੀ ਭਗਵੰਤ ਮਾਨ ਦਾ ਸੁਪਨਾ ਹੈ, ਜਿਸ ਲਈ ਅਸੀਂ ਸਿਰ ਤੋੜ ਮਿਹਨਤ ਕਰ ਰਹੇ ਹਾਂ। ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਲੋਕਾਂ ਦੀ ਭਲਾਈ ਲਈ ਹੋਰ ਵੱਡੇ ਕਦਮ ਨੇ ਜਿਹੜੇ ਉਹ ਚੁੱਕੇ ਜਾਣਗੇ।
ਪੰਜਾਬ ਸਰਕਾਰ ਦਾ ਤੀਜਾ ਬਜਟ ਪੇਸ਼ ਕਰਨ ਤੋਂ ਬਾਅਦ ਸੂਬੇ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਦੌਰਾਨ ਉਹਨਾਂ ਕਿਹਾ ਕਿ ਅੱਜ ਦੇ ਬਜਟ ਵਿੱਚ ਕਿਸੇ ਕਿਸਮ ਦਾ ਕੋਈ ਨਵਾਂ ਟੈਕਸ ਨਹੀਂ ਲਗਾਇਆ ਗਿਆ। ਇਹ ਬਜਟ ਲੋਕਾਂ ਦੇ ਹੱਕ ਵਿੱਚ ਹੈ। ਇਸ ਵਿੱਚ ਪੰਜਾਬ ਦੀ ਸਿੱਖਿਆ, ਮੈਡੀਕਲ, ਖੇਤੀਬਾੜੀ ਅਤੇ ਬੁਨਿਆਦੀ ਢਾਂਚੇ ਨੂੰ ਧਿਆਨ ਵਿੱਚ ਰੱਖਿਆ ਗਿਆ ਹੈ। ਉਹਨਾਂ ਵਿਧਾਨ ਸਭਾ ਚੋਣਾਂ ਵਿੱਚ ਆਪਣੀ ਪਾਰਟੀ ਵੱਲੋਂ ਦਿੱਤੀਆਂ ਪਚਾਸੀ ਫੀਸਦੀ ਗਰੰਟੀਆਂ ਨੂੰ ਪੂਰਾ ਕੀਤਾ ਹੈ।
ਤੀਜਾ ਬਜਟ ਜਿਹੜਾ ਗਾ, ਤੀਜਾ ਬਜਟ ਵੀ ਜਿਹੜਾ ਉਹ ਅਸੀਂ ਬਗੈਰ ਕੋਈ ਬਗੈਰ ਕੋਈ ਨਵਾਂ ਟੈਕਸ ਇੰਪੋਜ਼ ਕੀਤੇ, ਜਿਸ ਤਰ੍ਹਾਂ ਪਹਿਲੇ ਦੋ ਟੈਕਸ ਸੀ ਜਿਹੜੇ, ਦੋ ਬਜਟ ਸੀ, ਸੌਰੀ, ਦੋ ਬਜਟ ਸੀਗੇ, ਉਹ ਬਗੈਰ ਟੈਕਸ ਤੋਂ ਲੋਕ ਹਿੱਤ ਬਜਟ ਸੀਗੇ, ਲੋਕ ਪੱਖੀ ਬਜਟ ਸੀਗੇ। ਤੀਜਾ ਬਜਟ ਵੀ ਜਿਹੜਾ ਗਾ ਉਹ ਲੋਕ ਪੱਖੀ ਆ, ਲੋਕਾਂ ਦੀਆਂ ਆਸ਼ਾ ਨੂੰ, ਪੰਜਾਬ ਦੇ ਐਗਰੀਕਲਚਰ ਖੇਤਰ ਨੂੰ, ਪੰਜਾਬ ਦੇ ਐਜੂਕੇਸ਼ਨ ਖੇਤਰ ਨੂੰ, ਪੰਜਾਬ ਦੇ ਮੈਡੀਕਲ ਖੇਤਰ ਨੂੰ, ਪੰਜਾਬ ਦੇ ਸਰਵਿਸਿਜ਼ ਖੇਤਰ ਨੂੰ ਧਿਆਨ 'ਚ ਰੱਖ ਕੇ ਬਣਾਇਆ ਗਿਆ। ਸੋ ਮੈਂ ਸਮਝਦਾ ਕਿ ਸਰਬਪੱਖੀ ਜਿਹੜਾ ਉਹ ਲੋਕ ਪੱਖੀ ਜਿਹੜਾ ਬਜਟ ਅੱਜ ਅਸੀਂ ਪੰਜਾਬ ਦੀ ਵਿਧਾਨ ਸਭਾ 'ਚ ਪੇਸ਼ ਕੀਤਾ ਗਿਆ। ਬਿਲਕੁਲ ਜਦੋਂ ਪੰਜਾਬ 'ਚ ਇਲੈਕਸ਼ਨ ਹੋ ਰਹੀ ਸੀ ਵੀਹ ਸੌ ਬਾਈ 'ਚ, ਉਦੋਂ ਬਹੁਤ ਸਾਰੀਆਂ ਗਰੰਟੀਆਂ ਪੰਜਾਬ ਦੇ ਲੋਕਾਂ ਨੂੰ ਆਮ ਆਦਮੀ ਪਾਰਟੀ ਦਿੱਤੀਆਂ ਸੀਗੀਆਂ, ਜਿਨ੍ਹਾਂ ਵਿੱਚੋਂ ਮੈਂ ਸਮਝਦਾ ਸਭ ਤੋਂ ਵੱਡੀ ਗਰੰਟੀ ਸੀ ਪੰਜਾਬ ਦੇ ਅੰਦਰ ਐਜੂਕੇਸ਼ਨ ਨੂੰ ਲੈ ਕੇ, ਸਿੱਖਿਆ ਨੂੰ ਲੈ ਕੇ, ਕਿ ਅਸੀਂ ਸਿੱਖਿਆ ਦੇ ਅੰਦਰ ਸਕੂਲ ਆਫ ਐਮੀਨੈਂਸ ਬਣਾਵਾਂਗੇ, ਅਸੀਂ ਸਿੱਖਿਆ ਦੇ ਅੰਦਰ ਆਪਣੇ ਅਧਿਆਪਕਾਂ ਨੂੰ, ਆਪਣੇ ਟੀਚਰ ਸਾਹਿਬਾਨ ਨੂੰ ਵੱਡੀਆਂ ਇੰਸਟੀਟਿਊਸ਼ਨ ਦੇ ਅੰਦਰ, ਬਾਹਰਲੇ ਦੇਸ਼ਾਂ ਦੇ ਅੰਦਰ ਜਿਹੜੀਆਂ ਅੱਛੀਆਂ ਅੱਛੀਆਂ ਇੰਸਟੀਟਿਊਸ਼ਨ ਹੈਗੀਆਂ, ਉਹਨਾਂ ਦੇ ਅੰਦਰ ਸਿਖਲਾਈ ਲੈਣੀ ਲੈਣ ਲਈ ਭੇਜਾਂਗੇ ਤਾਂ ਕਿ ਉੱਥੋਂ ਪੜ੍ਹ ਕੇ ਆ ਕੇ ਸਾਡੇ ਬੱਚਿਆਂ ਨੂੰ ਪੜ੍ਹਾਉਣ। ਉਹਦੇ ਵਿੱਚ ਅਸੀਂ ਬਿਲਕੁਲ ਸੌ ਪਰਸੈਂਟ ਕਾਮਯਾਬ ਹੋਵਾਂਗੇ। ਸਕੂਲ ਆਫ ਐਮੀਨੈਂਸ ਵੀ ਬਣਨ ਲੱਗ ਗਏ ਔਰ ਸਾਡੇ ਅਧਿਆਪਕ, ਸਾਡੇ ਟੀਚਰ ਜਿਹੜੇ ਨੇਗੇ, ਉਹ ਬਾਹਰਲੇ ਸਟੇਟਾਂ ਜਾ ਕੇ ਜਾਂ ਬਾਹਰਲੇ ਦੇਸ਼ਾਂ ਦੇ ਵਿੱਚ ਜਾ ਕੇ ਟ੍ਰੇਨਿੰਗ ਲੈ ਕੇ ਆਏ ਨੇ। ਸਾਡੀ ਜਿਹੜੀ ਇਹ ਗਰੰਟੀ ਸੀਗੀ, ਉਹ ਅਸੀਂ ਲਗਭਗ ਉਹ ਤੇ ਪੂਰੀ ਹੋ ਚੁੱਕੀ ਹੈ। ਔਰ ਦੂਜੀ ਗਰੰਟੀ ਸੀ ਪੰਜਾਬ ਦੇ ਲੋਕਾਂ ਨੂੰ ਕਿ ਤਿੰਨ ਸੌ ਯੂਨਿਟ ਅਸੀਂ ਫ੍ਰੀ ਆਫ ਕਾਸਟ ਇਲੈਕਟ੍ਰਿਸਿਟੀ ਦੇਵਾਂਗੇ। ਇਹਦੇ ਚੋਂ ਮੈਨੂੰ ਲੱਗਦਾ ਬਹੁਤ ਸਾਰੇ ਤੁਹਾਡੇ ਚੋਂ ਤਾਂ ਵੈਸੇ ਘੱਟ ਹੋਣਗੇ, ਬਹੁਤ ਸਾਰਿਆਂ ਨੂੰ ਜਿਹੜੀ ਆ ਉਹ ਤਿੰਨ ਸੌ ਯੂਨਿਟ ਜਿਹੜੀ ਆ ਉਹ ਮੁਫਤ ਬਿਜਲੀ ਦੀ ਸਕੀਮ ਤੁਹਾਡੇ ਚੋਂ ਵੀ ਆਉਂਦੀ। ਤੁਹਾਨੂੰ ਪਤਾ ਕਿ ਤਿੰਨਾਂ ਮਹੀਨਿਆਂ 'ਚ ਅਸੀਂ ਉਹ ਸੈਕੰਡ ਜਿਹੜੀ ਸਾਡੀ ਕਮਿਟਮੈਂਟ ਸੀ, ਜਿਹੜੀ ਗਰੰਟੀ ਸੀ, ਉਹ ਪੰਜਾਬ ਦੇ ਲੋਕਾਂ ਨਾਲ ਪੂਰੀ ਕੀਤੀ।
ਇਸੇ ਤਰ੍ਹਾਂ ਪੰਜਾਬ ਦੇ ਲੋਕਾਂ ਦਾ ਵਾਅਦਾ ਸੀਗਾ ਕਿ ਪ੍ਰਮਾਤਮਾ ਨਾ ਕਰੇ, ਜੇਕਰ ਪੰਜਾਬ ਦਾ ਕੋਈ ਨੌਜਵਾਨ, ਪੰਜਾਬ ਦਾ ਕੋਈ ਸੈਨਿਕ ਸੁਰੱਖਿਆ ਬਲ ਦੇ ਅੰਦਰ ਸ਼ਹਾਦਤ ਦਾ ਜਾਮ ਪੀ ਜਾਂਦਾ, ਸ਼ਹੀਦ ਹੋ ਜਾਂਦਾ, ਤਾਂ ਅਸੀਂ ਉਹਨੂੰ ਇੱਕ ਕਰੋੜ ਰੁਪਈਆ ਸਹਾਇਤਾ ਰਾਸ਼ੀ ਵਜੋਂ ਦੇਵਾਂਗੇ। ਉਹ ਅਸੀਂ ਵਾਅਦਾ ਬਾਖੂਬੀ ਪੰਜਾਬ ਦੇ ਲੋਕਾਂ ਨੇ ਨਿਭਾਇਆ, ਪੂਰਾ ਹੋ ਗਿਆ ਔਰ ਸੌ ਪਰਸੈਂਟ ਅਸੀਂ ਉਹਦੀ ਕਮਿਟਮੈਂਟ ਦੇ ਨਾਲ ਉਹ ਤੇ ਖਰੇ ਉਤਰੇ। ਮੈਂ ਦੱਸ ਰਿਹਾ, ਇਹ ਜਿਹੜੀਆਂ ਗਰੰਟੀਆਂ ਦੀ ਗੱਲ ਕਰ ਰਿਹਾ, ਸਿਰਫ ਮੈਂ ਸਮਝਦਾ ਮੋਟੀ ਮੋਟੀ ਇੱਕ ਗਰੰਟੀ ਰਹਿ ਗਈ, ਉਹ ਵੀ ਬੜੀ ਜਲਦੀ ਪੂਰੀ ਕਰਾਂਗੇ। ਪਰ ਲੇਕਿਨ ਹੁਣ ਤੱਕ ਲਗਭਗ ਅਸੀਂ ਆਪਣੀਆਂ ਪਚਾਸੀ ਪਰਸੈਂਟ ਤੋਂ ਉੱਪਰ ਗਰੰਟੀਆਂ ਜਿਹੜੀਆਂ ਉਹ ਪੂਰੀਆਂ ਪੰਜਾਬ 'ਚ ਕਰ ਚੁੱਕੇ ਆਂਗੇ। ਸੋ ਬਿਲਕੁਲ ਇਹਦੇ ਨਾਲ ਦੀ ਨਾਲ ਅਸੀਂ ਆਪਣਾ ਰੈਵਨਿਊ ਜਿਹੜਾ ਗਾ ਉਹਦੇ ਅੰਦਰ ਵੀ ਅਸੀਂ ਵਾਧਾ ਕੀਤਾ ਗਾ।
ਇਸ ਦੇ ਨਾਲ ਹੀ ਉਹਨਾਂ ਇਹ ਵੀ ਕਿਹਾ ਕਿ ਇੱਕ ਵੱਡੀ ਗਰੰਟੀ ਬਾਕੀ ਹੈ, ਉਹ ਵੀ ਜਲਦ ਪੂਰੀ ਕਰ ਦਿੱਤੀ ਜਾਵੇਗੀ। ਹਾਲਾਂਕਿ ਉਹਨਾਂ ਨੇ ਇਸ ਵੱਡੀ ਗਰੰਟੀ ਦਾ ਨਾਮ ਨਹੀਂ ਲਿਆ। ਦੂਜੇ ਪਾਸੇ ਵਿਰੋਧੀ ਪਾਰਟੀ ਨੇ ਅੱਜ ਦੇ ਬਜਟ ਨੂੰ ਖੋਖਲਾ ਦੱਸਿਆ ਹੈ। ਉਹਨਾਂ ਦਾ ਕਹਿਣਾ ਹੈ ਕਿ ਬਜਟ ਵਿੱਚ ਕੁਝ ਵੀ ਨਵਾਂ ਨਹੀਂ ਹੈ, ਸਰਕਾਰ ਨੇ ਹੀ ਸੂਬੇ ਨੂੰ ਕਰਜ਼ੇ ਵਿੱਚ ਡੁਬੋ ਦਿੱਤਾ ਹੈ।
Vidhan Sabha ਦੇ ਵਿੱਚ ਪੇਸ਼ ਹੋਏ ਬਜਟ ਤੋਂ ਬਾਅਦ ਕਾਂਗਰਸੀ ਆਗੂਆਂ ਦੇ ਵੱਲੋਂ ਇਤਰਾਜ਼ ਪ੍ਰਗਟ ਕੀਤਾ ਗਿਆ, ਤਾਂ ਇਸ ਤੋਂ ਬਾਅਦ ਸਦਨ ਤੋਂ ਬਾਹਰ ਆ ਕੇ ਵਿਰੋਧੀ ਧਿਰ ਦੇ ਲੀਡਰ ਪ੍ਰਤਾਪ ਸਿੰਘ ਬਾਜਵਾ ਨੇ ਬਿਆਨ ਦਿੱਤਾ ਤੇ ਇਸ ਦੇ ਨਾਲ ਹੀ ਉਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਤੇ ਕੇਂਦਰ ਸਰਕਾਰ ਦੀ ਆਲੋਚਨਾ ਵੀ ਕੀਤੀ ਹੈ।
ਪੰਜਾਬ ਸਰਕਾਰ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਵੱਲੋਂ ਬਜਟ ਪੇਸ਼ ਕੀਤਾ ਗਿਆ ਤੇ ਕਾਰਵਾਈ ਤੋਂ ਬਾਅਦ ਬਾਹਰ ਆ ਕੇ ਕਾਂਗਰਸੀ ਲੀਡਰਾਂ ਵੱਲੋਂ ਆਪਣਾ ਆਪਣਾ ਪ੍ਰਤੀਕਰਮ ਦਿੱਤਾ ਗਿਆ। ਸਾਰੇ ਕਾਂਗਰਸੀ ਲੀਡਰਾਂ ਵੱਲੋਂ ਬਜਟ ਨੂੰ ਲੈ ਕੇ ਇਤਰਾਜ਼ ਜਤਾਇਆ ਗਿਆ ਹੈ। ਵਿਰੋਧੀ ਧਿਰ ਦੇ ਲੀਡਰ ਪ੍ਰਤਾਪ ਸਿੰਘ ਬਾਜਵਾ ਪੰਜਾਬ ਸਰਕਾਰ ਵੱਲੋਂ ਪੇਸ਼ ਕੀਤੇ ਬਜਟ ਤੋਂ ਨਾਖੁਸ਼ ਨਜ਼ਰ ਆਏ। ਇਸ ਦੇ ਨਾਲ ਹੀ ਬਾਜਵਾ ਵੱਲੋਂ ਬਜਟ ਨੂੰ ਲੈ ਕੇ ਸੂਬਾ ਸਰਕਾਰ ਤੋਂ ਕਈ ਸਵਾਲ ਪੁੱਛੇ ਜਾ ਰਹੇ ਨੇ।
ਸ਼ਗਨ ਸਕੀਮ ਬੰਦ ਕਰਤੀ। ਆਟਾ ਦਾਲ ਦੀ ਜਿਹੜੀ ਸਕੀਮ ਹੈ, ਅਸੀਂ ਚਾਲੀ ਲੱਖ ਬੰਦੇ ਨੂੰ ਬੈਨੀਫੀਸ਼ੀਅਰੀ ਸੀ ਕਾਂਗਰਸ ਸਕੀਮ, ਇਹਨਾਂ ਗਿਆਰਾਂ ਲੱਖ ਬੰਦਾ ਕੱਟ ਦਿੱਤਾ। ਹੁਣ ਇਲੈਕਸ਼ਨਾਂ ਤੋਂ ਮਹੀਨਾ ਪਹਿਲੇ ਉਹਨਾਂ ਨੂੰ ਜਿਨ੍ਹਾਂ ਨੂੰ ਪਹਿਲੇ ਕੱਟਿਆ ਉਹਨਾਂ ਦੇ ਨਾਂ ਐਡ ਕਰਤੇ, ਸੈਂਟਰ ਸੈਂਟਰ ਵਾਲਿਆਂ ਨੇ ਉਹਨਾਂ ਦੀ ਕਣਕ ਬੰਦ ਕਰਤੀ। ਹੁਣ ਦੋ ਸੌ ਕਰੋੜ ਰੁਪਈਆ ਐਡੀਸ਼ਨਲ ਪੰਜਾਬ ਗਵਰਨਮੈਂਟ ਨੂੰ ਇਸ ਗੱਲ ਕਾਰਨ ਦੇਣਾ ਪੈ ਰਿਹਾ ਕਿ ਜਿਨ੍ਹਾਂ ਦੇ ਪਹਿਲੇ ਨਾਂ ਕੱਟੇ ਸੀ ਉਹਨਾਂ ਦੇ ਹੁਣ ਨਾਂ ਐਡ ਕੀਤੇ। ਸੈਂਟਰ ਨੇ ਕਿਹਾ ਅਸੀਂ ਕਣਕ ਨਹੀਂ ਦੇਣੀ, ਅਸੀਂ ਤੇ ਜਿੰਨੇ ਤੁਸੀਂ ਪਹਿਲੇ ਕੇਸਿਸ ਦੱਸੇ ਉਸੇ ਮੁਤਾਬਕ। ਸੋਲਾਂ ਮੈਡੀਕਲ ਕਾਲਜਸ ਕਹਿੰਦੇ ਅਸੀਂ ਦੇਵਾਂਗੇ, ਇੱਕ ਵੀ ਕਿਤੇ ਸ਼ੁਰੂ ਨਹੀਂ ਹੋਇਆ। ਔਰਤਾਂ ਦਾ ਹਜ਼ਾਰ ਰੁਪਈਆ ਦੇਵਾਂਗੇ, ਕਿਤੇ ਨਾਮੋ ਨਿਸ਼ਾਨ ਹੀ ਹੈ ਨਹੀਂ ਉਹਦਾ। ਮੁਲਾਜ਼ਮਾਂ ਦਾ ਅਸੀਂ ਵੇਖੋ ਜ਼ੋਰ ਲਾਇਆ ਪਿਛਲੀ ਵਾਰ ਬਾਰਾਂ ਪਰਸੈਂਟ ਅਜੇ ਡੀਏ ਰਹਿੰਦਾ ਸੀ, ਚਾਰ ਪਰਸੈਂਟ ਮੁਲਾਜ਼ਮਾਂ ਨੂੰ ਡੀਏ ਦਿੱਤਾ, ਅੱਠ ਪਰਸੈਂਟ ਹੋਰ ਰਹਿੰਦਾ। ਹੁਣ ਸੈਂਟਰ ਨੇ ਚਾਰ ਪਰਸੈਂਟ ਹੋਰ ਇਹਨਾਂ ਦਿਨਾਂ ਦੇਣਾ ਤਾਂ ਬਾਰਾਂ ਦਾ ਬਾਰਾਂ ਉੱਥੇ ਖੜਾ ਰਹਿ ਜਾਣਾ। ਪੰਦਰਾਂ ਪਰਸੈਂਟ ਮੁਲਾਜ਼ਮਾਂ ਦਾ ਸਾਡੀ ਸਰਕਾਰ ਜਦੋਂ ਸੀ ਉਸ ਟਾਈਮ ਅਖੀਰਲੇ ਮਹੀਨਿਆਂ 'ਚ ਅਸੀਂ ਪੰਦਰਾਂ ਪਰਸੈਂਟ ਸੈਲਰੀਜ਼ ਦੇ ਵਿੱਚ ਬੜੋਤਰੀ ਦਿੱਤੀ ਸੀ। ਹੁਣ ਇੱਥੇ ਵੇਖੋ ਇਹਨਾਂ ਨੇ ਕੀ ਕੀਤਾ, ਪੰਦਰਾਂ ਪਰਸੈਂਟ ਫਾਈਨੈਂਸ ਸੈਕਟਰੀ ਨੇ ਬਿਨਾਂ ਕੈਬਨਿਟ ਦੀ ਮਨਜ਼ੂਰੀ ਲਏ ਜਿਹੜਾ ਕਾਂਗਰਸ ਦੀ ਸਰਕਾਰ ਨੇ ਮੁਲਾਜ਼ਮਾਂ ਨੂੰ ਪੰਦਰਾਂ ਪਰਸੈਂਟ ਇਹਨਾਂ ਦੀ ਤਨਖਾਹ 'ਚ ਵਾਧਾ ਦਿੱਤਾ ਸੀ ਉਹ ਸਾਰਾ ਵਾਪਸ ਲੈ ਲਿਆ। ਉਹ ਦੱਸਣ ਤੇ ਸਹੀ ਕਿਹੜੇ ਵਰਗ ਨੂੰ ਕੋਈ ਦਿੱਤਾ।
ਕੋਈ ਬਜ਼ੁਰਗਾਂ ਨੂੰ ਕੁਝ ਨਹੀਂ, ਨੌਜਵਾਨ ਬੱਚੀਆਂ ਨੂੰ ਕੁਝ ਨਹੀਂ। ਪਿੰਡਾਂ ਵਿੱਚ ਇੱਕ ਇੱਟ ਨਹੀਂ ਲੱਗੀ ਜਿੱਦਣ ਦੇ ਆਏ ਨੇ, ਕਿਸੇ ਸ਼ਹਿਰ ਵਿੱਚ ਇੱਕ ਇੱਟ ਨਹੀਂ ਲੱਗੀ ਜਿੱਦਣ ਦੇ ਆਏ ਨੇ। ਕੋਈ ਸਾਡਾ ਐਸਸੀ ਵਰਗ ਹੈ, ਸਾਡੇ ਬੈਕਵਰਡ ਕਲਾਸਿਸ, ਕੋਈ ਪੈਸਾ ਤੇ ਦੱਸੋ ਲੱਗ ਕਿੱਥੇ ਰਿਹਾ? ਪੈਸਾ ਲੱਗ ਰਿਹਾ ਕੱਲਾ ਭਗਵੰਤ ਮਾਨ ਜੀ ਦੀ ਸਿਕਿਉਰਿਟੀ ਤੇ, ਇਹਨਾਂ ਮਿਨਿਸਟਰਾਂ ਦੇ ਤਾਮਝਾਮ ਤੇ, ਹੋਰ ਕੁਝ ਵੀ ਹੈ ਨਹੀਂ। ਕੋਈ ਇੱਕ ਸਿੰਗਲ ਚੀਜ਼ ਇਹੋ ਜਿਹੀ ਨਹੀਂ ਜਿਹੜੀ ਇਹ ਦੱਸ ਸਕਣ ਕਿ ਅਸੀਂ ਕੋਈ ਨਵੀਂ ਕੀਤੀ।
ਹੁਣ ਵੇਖਣਾ ਇਹ ਹੋਵੇਗਾ ਕਿ ਕਾਂਗਰਸ ਵੱਲੋਂ ਚੁੱਕੇ ਗਏ ਸਵਾਲਾਂ ਦਾ ਮੁੱਖ ਮੰਤਰੀ ਮਾਨ ਕੀ ਜਵਾਬ ਦਿੰਦੇ ਨੇ।
ਬਜਟ ਨੂੰ ਲੈ ਕੇ ਕਾਂਗਰਸ ਦੇ ਸਾਬਕਾ ਪ੍ਰਧਾਨ ਨਵਜੋਤ ਸਿੰਘ ਸਿੱਧੂ ਦੇ ਵੱਲੋਂ ਪੰਜਾਬ ਸਰਕਾਰ ਤੇ ਕਈ ਤਰ੍ਹਾਂ ਦੇ ਸਵਾਲ ਖੜੇ ਕੀਤੇ ਗਏ। ਉਹਨਾਂ ਦਾ ਕਹਿਣਾ ਹੈ ਕਿ ਬਜਟ ਸਿਰਫ ਸਰਕਾਰ ਦੇ ਵੱਲੋਂ ਅੰਕੜਿਆਂ ਦੇ ਵਿੱਚ ਜਿਹੜਾ ਉਹ ਪੇਸ਼ ਕੀਤਾ ਗਿਆ ਤੇ ਨਾਲ ਹੀ ਉਹਨਾਂ ਨੇ ਪੰਜਾਬ ਉੱਪਰ ਚੜ੍ਹ ਰਹੇ ਕਰਜ਼ ਨੂੰ ਲੈ ਕੇ ਵੀ ਸਰਕਾਰ ਤੇ ਟਿੱਪਣੀ ਕੀਤੀ ਹੈ।
ਪੰਜਾਬ ਦੇ ਵਿੱਤ ਮੰਤਰੀ ਵੱਲੋਂ ਸਦਨ ਦੇ ਵਿੱਚ ਬਜਟ ਪੇਸ਼ ਕੀਤਾ ਗਿਆ ਹੈ, ਜਿਸ ਤੋਂ ਬਾਅਦ ਬਜਟ ਨੂੰ ਲੈ ਕੇ ਸਿਆਸੀ ਪਾਰਟੀਆਂ ਵੱਲੋਂ ਲਗਾਤਾਰ ਸਵਾਲ ਚੁੱਕੇ ਜਾ ਰਹੇ ਨੇ। ਇਸ ਦੇ ਨਾਲ ਹੀ ਸਾਬਕਾ ਕਾਂਗਰਸ ਪ੍ਰਧਾਨ ਨਵਜੋਤ ਸਿੰਘ ਸਿੱਧੂ ਦਾ ਬਿਆਨ ਸਾਹਮਣੇ ਆਇਆ ਹੈ। ਉਹਨਾਂ ਵੱਲੋਂ ਬਜਟ ਨੂੰ ਲੈ ਕੇ ਵੱਡੇ ਖੁਲਾਸੇ ਕੀਤੇ ਗਏ ਨੇ। ਉਹਨਾਂ ਦਾ ਕਹਿਣਾ ਹੈ ਕਿ ਇਸ ਬਜਟ ਦੇ ਵਿੱਚ ਬਹੁਤ ਘੱਟ ਗੱਲਾਂ ਦੀ ਪੇਸ਼ਕਸ਼ ਕੀਤੀ ਗਈ ਹੈ ਤੇ ਇਸ 'ਚ ਸਿਰਫ ਸਰਕਾਰੀ ਅੰਕੜੇ ਪੇਸ਼ ਕੀਤੇ ਗਏ ਨੇ। ਇਸ ਤੋਂ ਇਲਾਵਾ ਨਵਜੋਤ ਸਿੱਧੂ ਪੰਜਾਬ ਸਰਕਾਰ ਨੂੰ ਸਵਾਲਾਂ ਦੇ ਘੇਰੇ ਵਿੱਚ ਖੜਾ ਕਰਦੇ ਹੋਏ ਵਿਖਾਈ ਦਿੱਤੇ।
ਅੱਜ ਪੰਜਾਬ ਦੇ ਫਾਈਨੈਂਸ ਮਿਨਿਸਟਰ ਸਾਹਿਬ ਨੇ ਬਜਟ ਪੇਸ਼ ਕੀਤਾ। ਇਹ ਬਜਟ ਦੇ ਵਿੱਚ ਉਹਨਾਂ ਨੇ ਦੱਸਿਆ ਵੀ ਬਹੁਤ ਘੱਟ ਹੈ ਤੇ ਲੁਕੋਇਆ ਉਦੋਂ ਵੱਧ ਹੈ। ਤੁਸੀਂ ਇਸ ਬਜਟ ਦੇ ਵਿੱਚ ਸਰਕਾਰੀ ਅੰਕੜੇ ਦਿੱਤੇ ਹੈ ਕਿ ਜਿਹੜਾ ਕਰਜ਼ਾ ਤੁਹਾਡੇ ਪਹਿਲੇ ਸਾਲ ਇਕੱਤੀ ਹਜ਼ਾਰ ਸੀ, ਉਹ ਦੂਸਰੇ ਸਾਲ ਛੱਤੀ ਹਜ਼ਾਰ ਹੋ ਗਿਆ। ਹੁਣ ਉਹ ਕਰਜ਼ਾ ਚੌਵੀ ਪੱਚੀ ਦੇ ਵਿੱਚ, ਯਾਨੀ ਜਿਹੜੇ ਇਸ ਸਾਲ ਦੇ ਵਿੱਚ, ਉਹ ਅਠੱਤੀ ਹਜ਼ਾਰ ਕਰੋੜ ਤੋਂ ਉੱਤੇ ਹੋ ਗਿਆ। ਇਹਦਾ ਮਤਲਬ ਜਿਹੜਾ ਤੁਸੀਂ ਇਹ ਐਸਟੀਮੇਟ ਦਿੱਤਾ ਹੈ ਕਿ ਕਰਜ਼ਾ ਵਧੇਗਾ, ਇਹ ਚਾਲੀ ਹਜ਼ਾਰ ਕਰੋੜ ਦੇ ਲਾਗੇ ਤਾਗੇ ਜਾਊਗਾ, ਜਿਸ ਤਰ੍ਹਾਂ ਦੀ ਤੁਹਾਡੇ ਹਿਸਾਬ ਕਿਤਾਬ ਨੇ। ਅਗਲੀ ਚੀਜ਼ ਤੁਸੀਂ ਦੱਸੀ ਹੈ ਫਿਸਕਲ ਡੈਫਿਸਿਟ। ਮੈਂ ਕੱਲ ਵੀ ਪੰਜਾਬੀਆਂ ਨੂੰ ਸਮਝਾਇਆ ਸੀ ਕਿ ਜੇ ਮੇਰੀ ਆਮਦਨ ਇੰਨੀ ਹੈ ਔਰ ਖਰਚਾ ਇੰਨਾ ਵੱਧਦਾ ਹੈ, ਤੇ ਉਹ ਜਿੰਨਾ ਵੱਧਦਾ ਉਹ ਫਿਸਕਲ ਡੈਫਿਸਿਟ ਹੁੰਦਾ। ਤੁਸੀਂ ਪਿਛਲੀ ਵਾਰ ਦਾ ਫਿਸਕਲ ਡੈਫਿਸਿਟ ਤੁਹਾਡਾ ਛੱਬੀ ਹਜ਼ਾਰ ਕਰੋੜ ਰੁਪਈਆ, ਮਤਲਬ ਤੁਹਾਡੀ ਆਮਦਨ ਤੋਂ ਛੱਬੀ ਹਜ਼ਾਰ ਕਰੋੜ ਰੁਪਈਏ ਖਰਚੇ ਵੱਧ ਸੀ, ਤੇ ਤੁਸੀਂ ਇਸ ਸਾਲ ਦੇ ਦੱਸ ਰਹੇ ਹੋ ਤੀਹ ਹਜ਼ਾਰ ਕਰੋੜ ਰੁਪਈਏ ਖਰਚੇ ਵੱਧ ਹੋਣਗੇ। ਯਾਨੀ ਤੁਸੀਂ ਇਸ ਗੱਲ ਦਾ ਪੂਰੀ ਤਰ੍ਹਾਂ ਇਸਤਕਬਾਲ ਕਰ ਰਹੇ ਹੋ ਕਿ ਸਰਕਾਰ ਕਰਜ਼ਿਆਂ ਦੇ ਉੱਤੇ ਚੱਲੇ, ਸਮਝੇ ਨਹੀਂ? ਨੰਬਰ ਤਿੰਨ, ਜਿਹੜੀ ਸਭ ਤੋਂ ਵੱਡੀ ਚੀਜ਼ ਹੈ, ਤੁਸੀਂ ਇਸ ਗੱਲ ਦਾ ਵੀ ਇਸਤਕਬਾਲ ਕੀਤਾ ਹੈ ਕਿ ਜਿਹੜਾ that servicing ਹੈ ਤੇ ਅਸੀਂ ਕਰਜ਼ਿਆਂ ਦੇ ਉੱਤੇ ਸੂਦ ਮਿਲਾ ਮਲੂ ਕੇ ਮੋੜਨਾ ਹੈ, ਸਾਡੀ ਦੇਣਦਾਰੀ ਹੈ, ਉਹ ਵੀ ਦੋ ਹਜ਼ਾਰ ਕਰੋੜ ਰੁਪਏ ਵਧੂਗਾ। ਪਹਿਲਾਂ ਪੈਂਤੀ ਹੁੰਦਾ ਸੀ, ਹੁਣ ਸੈਂਤੀ ਹਜ਼ਾਰ ਤੋਂ ਉੱਤੇ ਕਰੋੜ ਹੋਊਗਾ। ਮਤਲਬ ਹਰੇਕ ਚੀਜ਼ ਦੇ ਵਿੱਚ ਇਹ ਮੰਨਿਆ ਗਿਆ ਸਰਕਾਰ ਵੱਲੋਂ ਕਿ ਭਾਈ ਸਰਕਾਰ ਜਿਹੜੀ ਹੈ ਉਹ ਕਰਜ਼ਿਆਂ ਤੇ ਚੱਲ ਰਹੀ ਹੈ ਤੇ ਕਰਜ਼ਾ ਮੋੜਨ ਵਾਸਤੇ ਕਰਜ਼ੇ ਲੈ ਰਹੀ ਹੈ।
ਐਗਰੀਕਲਚਰ ਦਾ ਬਜਟ ਵੀ ਉੱਥੇ ਹੀ ਖੜਾ ਹੈ। ਹਾਰਟੀਕਲਚਰ ਵਾਸਤੇ ਜਿਵੇਂ ਕੈਪਟਨ ਸੌ ਦੋ ਸੌ ਵੱਧ ਘੱਟ ਘੱਟ ਕਰ ਦਿੰਦਾ ਹੁੰਦਾ ਸੀ, ਉਨਾ ਹੀ ਖੜਾ ਤੇਰਾਂ ਹਜ਼ਾਰ ਕਰੋੜ। ਸਮਝੇ ਨਹੀਂ? ਕੋਈ ਚੀਜ਼ ਉਹ ਲਿਪਾ ਪੋਚੀ ਜੀ ਉਹ ਹੈ, ਸਮਝੇ ਨਹੀਂ? ਲੇਕਿਨ ਸਭ ਤੋਂ ਵੱਡਾ ਸਵਾਲ, ਫਾਈਨੈਂਸ ਮਿਨਿਸਟਰ ਸਾਹਿਬ ਭਗਵੰਤ ਮਾਨ ਜੀ, ਮੈਂ ਤੁਹਾਨੂੰ ਪੁੱਛਦਾ ਕਿ ਇਹ ਲੇਖਾ ਜੋਖਾ ਜਿਹੜਾ ਤੁਸੀਂ ਦਿੱਤਾ ਹੈ ਬਜਟ, ਲੇਖਾ ਜੋਖਾ ਹੀ ਹੁੰਦਾ ਨਾ। ਤੁਸੀਂ ਦੱਸਦੇ ਖਰਚੇ ਇੰਨੇ, ਖਰਚੇ ਇੰਨੇ, ਖਰਚੇ ਇੰਨੇ। ਉਹ ਭਾਈ, ਇਹ ਤਾਂ ਦੱਸੋ ਆਮਦਨ ਕਿੱਥੋਂ ਆਊ? ਇਹਦਾ ਤੁਹਾਡੇ ਕੋਲ ਕੋਈ ਜਵਾਬ ਨਹੀਂ। ਆਮਦਨ ਕਿੱਥੋਂ ਆਣੀ ਹੈ ਤਾਂ ਹੀ ਪਾਲਿਸੀ ਬਣੂਗਾ। ਪਾਲਿਸੀ ਦੀ ਤਾਂ ਗੱਲ ਹੀ ਨਹੀਂ ਕਰਦੇ ਤੁਸੀਂ। ਤੇ ਜੇ ਪਾਲਿਸੀ ਬਣਾਓਗੇ ਤੇ ਪਾਲਿਸੀ ਬਿਨਾਂ ਬਜਟਰੀ ਐਲੋਕੇਸ਼ਨ ਦੇ ਨਹੀਂ ਬਣਦੀ। ਤੁਸੀਂ ਕਿਸੇ ਪਾਲਿਸੀ ਦੀ ਬਜਟਰੀ ਐਲੋਕੇਸ਼ਨ ਦਿੱਤੀ? ਤੁਹਾਡੇ ਕੋਲ ਕੋਈ ਬਜਟ ਦੀ ਐਲੋਕੇਸ਼ਨ ਹੈ ਨਹੀਂ, ਤੁਹਾਡੇ ਕੋਲ ਪੈਸੇ ਹੈ ਨਹੀਂ।
ਜ਼ਿਕਰਯੋਗ ਹੈ ਕਿ ਬਜਟ ਨੂੰ ਲੈ ਕੇ ਵਿਰੋਧੀ ਪਾਰਟੀਆਂ ਵੱਲੋਂ ਵਿਰੋਧ ਜਤਾਇਆ ਜਾ ਰਿਹਾ ਹੈ। ਵੇਖਣਾ ਇਹ ਹੋਵੇਗਾ ਕਿ ਪੇਸ਼ ਕੀਤੇ ਗਏ ਬਜਟ ਨੂੰ ਲੈ ਕੇ ਹੋਰ ਪਾਰਟੀਆਂ ਵੱਲੋਂ ਕੀ ਪ੍ਰਤੀਕਿਰਿਆ ਦਿੱਤੀ ਜਾਂਦੀ ਹੈ।
ਲੁਧਿਆਣਾ ਤੋਂ ਕਾਂਗਰਸੀ ਸੰਸਦ ਰਵਨੀਤ ਬਿੱਟੂ ਸਮੇਤ ਸਾਬਕਾ ਕੈਬਨਿਟ ਮੰਤਰੀ ਭਾਰਤ ਭੂਸ਼ਣ ਆਸ਼ੂ ਸਮੇਤ ਵਿਧਾਇਕ ਸੰਜੇ ਤਲਵਾੜ ਨੂੰ ਜਿਹੜਾ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਗਿਆ। ਦਰਅਸਲ ਕੁਝ ਦਿਨ ਪਹਿਲਾਂ ਰਵਨੀਤ ਬਿੱਟੂ ਸਮੇਤ ਕਈ ਆਗੂਆਂ ਨੇ ਨਗਰ ਨਿਗਮ ਦੇ ਦਫ਼ਤਰ ਨੂੰ ਤਾਲਾ ਲਗਾ ਦਿੱਤਾ ਸੀ, ਜਿਸ ਤੋਂ ਬਾਅਦ ਉਹਨਾਂ ਦੇ ਉੱਤੇ ਮਾਮਲਾ ਦਰਜ ਕੀਤਾ ਗਿਆ ਸੀ ਤੇ ਅੱਜ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ।
ਕਾਂਗਰਸੀ ਲੀਡਰ ਰਵਨੀਤ ਸਿੰਘ ਬਿੱਟੂ ਤੇ ਭਾਰਤ ਭੂਸ਼ਣ ਆਸ਼ੂ ਵੱਲੋਂ ਆਪਣੀ ਗ੍ਰਿਫਤਾਰੀ ਦਾ ਐਲਾਨ ਕਰ ਦਿੱਤਾ ਗਿਆ ਹੈ। ਅੱਜ ਇਹਨਾਂ ਦੀ ਗ੍ਰਿਫਤਾਰੀ ਤੋਂ ਪਹਿਲਾਂ ਭਾਰਤ ਭੂਸ਼ਣ ਆਸ਼ੂ ਤੇ ਰਵਨੀਤ ਸਿੰਘ ਬਿੱਟੂ ਨੂੰ ਘਰ ਦੇ ਵਿੱਚ ਹੀ ਨਜ਼ਰਬੰਦ ਕੀਤਾ ਗਿਆ, ਜਿਸ ਤੋਂ ਬਾਅਦ ਰਵਨੀਤ ਬਿੱਟੂ ਤੇ ਭਾਰਤ ਭੂਸ਼ਣ ਖੁਦ ਆਪਣੀ ਗ੍ਰਿਫਤਾਰੀ ਦੇਣ ਲਈ ਕਮਿਸ਼ਨਰ ਦਫ਼ਤਰ ਗਏ, ਜਿੱਥੇ ਕਾਂਗਰਸੀ ਵਰਕਰ ਵੀ ਗ੍ਰਿਫਤਾਰੀ ਦੇਣ ਲਈ ਕਮਿਸ਼ਨਰ ਦਫ਼ਤਰ ਪਹੁੰਚੇ। ਪੁਲਿਸ ਵੱਲੋਂ ਬੈਰੀਕੇਡਿੰਗ ਕਰਕੇ ਵਰਕਰਾਂ ਨੂੰ ਰੋਕਿਆ ਗਿਆ ਤੇ ਕਾਂਗਰਸੀਆਂ ਵੱਲੋਂ ਭਾਰੀ ਹੰਗਾਮਾ ਕੀਤਾ ਗਿਆ। ਇਸ ਦੇ ਨਾਲ ਹੀ ਰਵਨੀਤ ਸਿੰਘ ਬਿੱਟੂ ਦਾ ਬਿਆਨ ਵੀ ਸਾਹਮਣੇ ਆਇਆ ਹੈ। ਉਹ ਪੰਜਾਬ ਸਰਕਾਰ ਦੀ ਆਲੋਚਨਾ ਕਰਦੇ ਹੋਏ ਵਿਖਾਈ ਦਿੱਤੇ।
जब सरकार डरती है, खाकी को आगे करती है। ਇਹ ਤਾਂ ਕਮਜ਼ੋਰ ਲੱਤਾਂ ਕੰਬਦੀਆਂ ਇਹਨਾਂ ਦੀਆਂ, ਇਹਨਾਂ ਦੀ ਕੀ ਪਰਵਾਹ ਕਰਦੇ ਹਾਂ ਅਸੀਂ?
ਲੱਗਦਾ ਅੱਜ ਆਸ਼ੂ ਜੀ ਨੂੰ ਵੀ ਘਰੇ ਨਜ਼ਰਬੰਦ ਕੀਤਾ, ਕਈ ਹੋਰ ਵੀ ਲੀਡਰਾਂ ਤੁਹਾਡੇ।
ਬਹੁਤ ਕੋਸ਼ਿਸ਼ ਸਵੇਰ ਦੇ ਕੀਤੀ ਆ ਅਫਸਰ ਸਾਹਿਬਾਨਾਂ ਨੇ, ਬਹੁਤ ਕੋਸ਼ਿਸ਼ ਕੀਤੀ ਆ, ਪਰ ਜਦੋਂ ਆਮ ਵਰਕਰ ਪਹੁੰਚ ਗਿਆ ਸੀ, ਕੋਈ ਕਿਸੇ ਨੂੰ ਝੂਠ ਕਹਿ ਕੇ ਥੋੜੀ ਸੱਦਿਆ ਸੀ ਤੇ ਗ੍ਰਿਫਤਾਰੀਆਂ ਦੇਣੀਆਂ। ਜਦੋਂ ਆਮ ਵਰਕਰ ਕੱਲਾ ਕੱਲਾ ਪਹੁੰਚ ਗਿਆ, ਅਸੀਂ ਕਿਵੇਂ ਪਿੱਛੇ ਰਹਿ ਸਕਦੇ ਹਾਂ? ਤੇ ਜਿਹੜਾ ਤਾਲਾ ਨਾ, ਉਹਦਾ ਮੁੱਖ ਮੰਤਰੀ ਸਾਹਿਬ ਨੇ ਆਪ ਕਹਿਤਾ ਵੀ ਲਾ ਤਾਲਾ ਲਾ ਦਿਓ ਪੰਜਾਬ ਨੂੰ। ਤੇ ਜੇ ਸਾਡੇ ਤਾਲੇ ਲਾਏ ਤੇ ਐਫ ਆਈ ਆਰਾਂ ਦਰਜ ਹੋ ਸਕਦੀਆਂ, ਤੇ ਫਿਰ ਰਾਘਵ ਚੱਡੇ ਦੇ ਕਹਿਣ ਤੇ ਸਾਡੇ ਤੇ ਐਫ ਆਈ ਆਰ ਦਰਜ ਹੋ ਸਕਦੀ ਆ, ਤੇ ਸੀਐਮ ਸਾਹਿਬ ਦੇ ਤਾਲਾ ਲਾਏ ਤੇ ਉਹਦਿਆਂ ਤੇ ਐਫ ਆਈ ਆਰ ਦਰਜ ਹੋਣੀ ਚਾਹੀਦੀ ਜਾਂ ਨਹੀਂ ਹੋਣੀ ਚਾਹੀਦੀ? ਗ੍ਰਿਫਤਾਰੀ ਜਦੋਂ ਪਰਚਾ ਕੀਤਾ ਤੇ ਹੁਣ ਦਿਖਾਉਣ ਤਾਕਤ, ਹੁਣ ਦਿਖਾਉਣ ਜਾਨ ਆ।
ਆਸ਼ੂ ਜੀ ਵੀ ਆ ਰਹੇ ਹੁਣ।
ਚਲੋ ਪੁਲਿਸ ਦਾ ਪੁਲਿਸ ਦਾ ਥੋੜ੍ਹੀ ਇਹ 'ਚ ਕੋਈ ਰੋਲ ਹੁੰਦਾ, ਪੁਲਿਸ ਤਾਂ ਸਭ ਦੀ ਆ। ਉਹ ਤਾਂ ਜਿਹੜਾ ਸਰਕਾਰ ਹੁੰਦੀ ਆ ਉਹ ਕੀ ਹੁਕਮ ਕਰਦੀ ਆ।
ਐਮਪੀ ਸਾਹਿਬ,
ਪੁਲਿਸ ਸਾਡੇ ਭਰਾ ਨੇ, ਪੁਲਿਸ ਵਾਲੇ ਉਹ ਸਾਡੇ ਆ, ਸਾਡੇ ਵੱਲੋਂ ਪੁਲਿਸ ਵਾਲਿਆਂ ਨੂੰ ਕਿਸੇ ਨੂੰ ਕੁਛ ਨਹੀਂ ਕਿਸੇ ਵੱਲੋਂ ਕਿਹਾ ਜਾਊਗਾ। ਤੇ ਇਸ ਕਰਕੇ
ਆਸ਼ੂ ਆਸ਼ੂ ਜੀ ਨੂੰ ਨਜ਼ਰਬੰਦ ਕੀਤਾ ਹੋਇਆ, ਉਹ ਵੀ ਆ ਰਹੇ ਸਰ।
ਸਭ ਆਉਣਗੇ, ਸਭ ਆਉਣਗੇ।
ਸਰ ਐਮਪੀ ਸਾਹਿਬ, ਕੱਲ ਵਿਧਾਨ ਸਭਾ ਦੇ ਅੰਦਰੋਂ ਤਾਲਾ ਲਗਾ ਦਿੱਤਾ ਗਿਆ, ਕਿਹਾ ਜਾ ਰਿਹਾ ਕਿ ਐਮਪੀ ਬਿੱਟੂ ਨੇ।
ਮੈਂ ਕਿਹਾ ਜੀ ਕੱਲੇ ਕੱਲੇ ਹੋਰ ਦਫ਼ਤਰ ਨੂੰ ਆਹ ਅੰਕੜੇ ਆਏ ਅੱਜ, ਜਿਹੜਾ ਲੁਧਿਆਣਾ ਏ ਤੇਈ ਜ਼ਿਲ੍ਹਿਆਂ ਚੋਂ ਉੱਨੀਵੇਂ ਨੰਬਰ ਤੇ, ਜਿੰਨਾ ਹਾਲ ਮਾੜਾ ਏ।
ਜੀ। ਯਾਰ ਕੌਣ ਆ ਯਾਰ?
ਅੱਜ ਅੱਜ ਖਬਰ ਆ ਆਪ ਇਹਨਾਂ ਦੀ, ਜਿਹੜੇ ਅੰਕੜੇ ਨੇ ਉਹ ਪੜ੍ਹ ਲਓ। ਆ ਇੱਥੇ ਪੜ੍ਹਿਓ ਜਰਾ ਵੀ ਕਿੰਨਵੇਂ ਨੰਬਰ ਤੇ ਆ। ਆ ਤੇਈ ਡਿਸਟ੍ਰਿਕਾਂ ਚੋਂ ਤੇਈ ਡਿਸਟ੍ਰਿਕਾਂ ਚੋਂ ਉੱਨੀਵੇਂ ਨੰਬਰ ਤੇ ਆ ਜਿਹੜਾ ਉਹ ਲੁਧਿਆਣਾ ਆ, ਪੜ੍ਹੋ ਉੱਨੀਵੇਂ ਨੰਬਰ ਤੇ ਤੇਈ ਜ਼ਿਲ੍ਹਿਆਂ ਚੋਂ ਆ, ਜਿੱਥੇ ਕਿਸੇ ਦਾ ਲਾਇਸੈਂਸ ਬਣਨ ਨੂੰ, ਕਿਸੇ ਦਾ ਡੈਥ ਸਰਟੀਫਿਕੇਟ, ਕਿਸੇ ਦਾ ਜਨਮ ਸਰਟੀਫਿਕੇਟ, ਉਹਨਾਂ ਦੀਆਂ ਤਰੀਕਾਂ ਹੀ ਨਹੀਂਗੀਆਂ ਜਿਹੜੀਆਂ ਦਿੱਤੀਆਂ ਹੋਈਆਂ ਸੀ। ਤੇ ਆਹ ਹਾਲ ਆ ਲੁਧਿਆਣੇ ਦਾ। ਤੇ ਇਹ ਦਫ਼ਤਰਾਂ ਨੂੰ ਤਾਲੇ ਨਾ ਲਾਈਏ ਤਾਂ ਹੋਰ ਕੀ ਕਰੀਏ? ਇਹ ਮੁਹਿੰਮ ਜਾਰੀ ਰਹੂਗੀ।
ਦੱਸ ਦਈਏ ਕਿ ਕਾਂਗਰਸੀ ਆਗੂ ਰਵਨੀਤ ਸਿੰਘ ਬਿੱਟੂ ਦੀ ਅਗਵਾਈ 'ਚ ਲੁਧਿਆਣਾ ਨਗਰ ਨਿਗਮ ਨੂੰ ਤਾਲਾ ਲਗਾ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਲੁਧਿਆਣਾ ਪੁਲਿਸ ਵੱਲੋਂ ਨਗਰ ਨਿਗਮ ਦੇ ਚੌਕੀਦਾਰ ਦੀ ਸ਼ਿਕਾਇਤ ਤੇ ਇਹਨਾਂ ਦੇ ਖਿਲਾਫ ਐਫ ਆਈ ਆਰ ਦਰਜ ਕਰ ਲਈ ਗਈ ਸੀ। ਅੱਜ ਗ੍ਰਿਫਤਾਰੀ ਮੌਕੇ ਕਾਂਗਰਸੀਆਂ ਵੱਲੋਂ ਜੰਮ ਕੇ ਹੰਗਾਮਾ ਕੀਤਾ ਗਿਆ, ਜਿਸ ਤੋਂ ਬਾਅਦ ਪੁਲਿਸ ਦੇ ਨਾਲ ਕਾਂਗਰਸੀਆਂ ਦੀ ਕਾਫੀ ਧੱਕਾ ਮੁੱਕੀ ਹੋਈ ਤੇ ਹੁਣ ਲੁਧਿਆਣਾ ਪੁਲਿਸ ਵੱਲੋਂ ਰਵਨੀਤ ਬਿੱਟੂ ਤੇ ਉਹਨਾਂ ਦੇ ਹੋਰ ਸਾਥੀਆਂ ਨੂੰ ਵੀ ਹਿਰਾਸਤ ਵਿੱਚ ਲੈ ਲਿਆ ਗਿਆ ਏ।
ਆਗਾਮੀ ਲੋਕ ਸਭਾ ਚੋਣਾਂ ਤੋਂ ਪਹਿਲਾਂ ਸੁਖਦੇਵ ਸਿੰਘ Dhindsa ਨੇ Akali Dal ਦੇ ਨਾਲ ਰਲੇਵਾਂ ਕਰ ਲਿਆ। ਤੁਹਾਨੂੰ ਦੱਸ ਦਈਏ ਕਿ ਸੁਖਦੇਵ ਸਿੰਘ Dhindsa ਨੇ ਅੱਜ ਤੋਂ ਛੇ ਸਾਲ ਪਹਿਲਾਂ ਸ਼੍ਰੋਮਣੀ Akali Dal ਨੂੰ ਛੱਡਿਆ ਸੀ ਤੇ ਮੁੜ ਅੱਜ ਜਿਹੜਾ ਉਸ ਦਾ ਪੱਲਾ ਫੜਿਆ। Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਉਹਨਾਂ ਦਾ ਪਾਰਟੀ ਦੇ ਵਿੱਚ ਆਉਣ ਤੇ ਨਿੱਘਾ ਸਵਾਗਤ ਜਿਹੜਾ ਉਹ ਕੀਤਾ ਗਿਆ।
ਸ਼੍ਰੋਮਣੀ Akali Dal ਸੰਯੁਕਤ ਦੇ ਪ੍ਰਧਾਨ ਸੁਖਦੇਵ ਸਿੰਘ Dhindsa ਮੁੜ Akali Dal ਦੇ ਵਿੱਚ ਸ਼ਾਮਿਲ ਹੋ ਗਏ ਨੇ। ਸੁਖਦੇਵ ਸਿੰਘ Dhindsa ਨੇ ਛੇ ਸਾਲ ਬਾਅਦ ਮੁੜ Akali Dal ਦੇ ਵਿੱਚ ਵਾਪਸੀ ਕੀਤੀ ਹੈ। ਲੋਕ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਦੋਵਾਂ ਪਾਰਟੀਆਂ ਦਾ ਰਲੇਵਾਂ ਹੋ ਗਿਆ ਤੇ ਸੁਖਬੀਰ ਸਿੰਘ ਬਾਦਲ ਵੱਲੋਂ ਖੁਸ਼ੀ-ਖੁਸ਼ੀ ਸੁਖਦੇਵ ਸਿੰਘ Dhindsa ਦਾ ਸਵਾਗਤ ਕੀਤਾ ਗਿਆ। ਮੀਡੀਆ ਨੂੰ ਸੰਬੋਧਨ ਕਰਦਿਆਂ ਹੋਇਆਂ Dhindsa ਨੇ ਕਿਹਾ ਕਿ ਇਦਾਂ ਲੱਗ ਰਿਹਾ ਹੈ ਜਿਵੇਂ ਦੋ ਪਰਿਵਾਰ ਇਕੱਠੇ ਹੋ ਗਏ ਹੋਣ। ਇਸ ਤੋਂ ਇਲਾਵਾ ਉਹਨਾਂ ਹੋਰ ਕੀ ਕਿਹਾ, ਤੁਹਾਨੂੰ ਸੁਣਾਉਂਦੇ ਹਾਂ।
ਸਾਡਾ ਕਾਰਨ ਕੀ ਹੈ, ਅਸੀਂ ਕਿਉਂ ਇਕੱਠੇ ਹੋਏ ਹਾਂ? ਅੱਜ ਦੀ ਹਾਲਾਤ ਇਹ ਮੰਗ ਕਰਦੀ ਹੈ ਕਿ ਜੋ ਪੰਜਾਬ ਤੇ ਪੰਥ ਦੀ ਪੋਜੀਸ਼ਨ ਹੈ, ਇਹਨੂੰ ਬਹਾਲ ਕਰਨ ਲਈ, ਕਿਉਂਕਿ ਸਾਡੀ ਪੰਥ ਦੀ ਪੋਲੀਟੀਕਲ ਪਾਰਟੀ ਜੋ ਵਿੰਗ ਹੈ ਸਾਡਾ ਸ਼੍ਰੋਮਣੀ Akali Dal ਹੈ। ਸ਼੍ਰੋਮਣੀ Akali Dal ਨੂੰ ਤਗੜਾ ਕਰਨਾ, ਉਹਦੇ ਨਾਲ ਪੰਥ ਤਗੜਾ ਹੋਏਗਾ। ਔਰ ਇਸ ਤੋਂ ਇਲਾਵਾ ਪੰਜਾਬ ਦਾ ਜੋ ਅੱਜ ਬੁਰਾ ਹਾਲ ਹੈ, ਪੰਜਾਬ ਨੂੰ ਇਕੱਠਾ ਕਰਨਾ ਔਰ ਪੰਜਾਬ ਨੂੰ ਆਪਣੀਆਂ ਲੀਹਾਂ ਤੇ ਲਿਆਉਣਾ, ਇਹ ਸਾਡੀ ਜ਼ਿੰਮੇਵਾਰੀ ਬਣਦੀ ਹੈ। ਇਸ ਕਰਕੇ ਅਸੀਂ ਇਕੱਠੇ ਹੋਣ ਦਾ ਮਕਸਦ ਇਹ ਵੀ ਹੈ, ਸਾਡੇ ਸੁਖਬੀਰ ਸਿੰਘ ਬਾਦਲ ਸਾਡਾ ਪੁੱਤਰ ਵਰਗਾ, ਮੈਂ ਹੀ ਪ੍ਰਪੋਜ਼ ਕੀਤਾ ਸੀ ਜੋ ਬਣਾਇਆ ਸੀ, ਬ੍ਰਹਮਪੁਰਾ ਜੀ ਨੇ ਸੈਕਿੰਡ ਕੀਤਾ ਸੀ ਔਰ ਕੈਪਟਨ ਸਾਹਿਬ ਉਦੋਂ ਜਿਉਂਦੇ ਸੀਗੇ, ਉਹਨਾਂ ਨੇ ਉਹਨਾਂ ਦਾ ਸੈਕਿੰਡ ਕਰ ਕੀਤਾ ਸੀ। ਇਸ ਕਰਕੇ ਸਾਡਾ ਕੋਈ ਜਾਤੀ ਕਦੇ ਰੰਜਿਸ਼ ਨਹੀਂ ਹੋਈ, ਨਾ ਨਾ ਹੋਵੇ, ਲੇਕਿਨ ਕੋਈ ਸਿਧਾਂਤਕ ਤੌਰ ਤੇ ਸੀ। ਜੇ ਕੋਈ ਰਹਿ ਜਾਣਗੇ ਹੁਣ ਕੋਈ, ਅਸੀਂ ਆਪ 'ਚ ਬੈਠ ਕੇ ਫੈਸਲਾ ਕਰ ਲਾਂਗੇ। ਅਸੀਂ ਇਹਦੇ ਨਾਲ ਆ ਕਿ ਪੰਜਾਬ ਨੂੰ ਤੇ ਪੰਥ ਨੂੰ ਉਸ ਉਸ ਲੀਹਾਂ ਤੇ ਲਿਆਉਣਾ, ਉਸ ਤੋਂ ਬਾਅਦ ਕੁਝ ਨਹੀਂ। ਅੱਜ ਤੁਸੀਂ ਦੇਖ ਹੀ ਲਿਆ ਪੰਜਾਬ ਦੇ ਹਾਲਤ ਕਿ ਜਿਸ ਤਰ੍ਹਾਂ ਕੱਲ੍ਹ ਵਾਪਰਿਆ ਅਸੈਂਬਲੀ 'ਚ, ਆਪੋਜੀਸ਼ਨ ਕਦੇ ਚੀਫ ਮਿਨਿਸਟਰ ਇਸ ਤਰ੍ਹਾਂ ਕਰਦਾ ਹੁੰਦਾ? ਜਿਸ ਤਰ੍ਹਾਂ ਰੋਜ਼ ਗੁੰਡਾਗਰਦੀ ਹੁੰਦੀ ਹੈ, ਜਿਸ ਤਰ੍ਹਾਂ ਹਰ ਰੋਜ਼ ਚੱਲਦਾ, ਹਰ ਥਾਂ ਤੇ ਜਦੋਂ ਦੇਖੋ ਤੁਹਾਡੇ ਟੀਵੀ ਤੇ ਦੇਖੀਦਾ ਕਿ ਜੇ ਫਲਾਣੇ ਪਿੰਡ ਕੋਈ ਬਾਲੀਆਂ ਲੈ ਕੇ ਲੈ ਗਿਆ, ਕੋਈ ਗੁੰਡਾਗਰਦੀ ਆ ਕੇ ਚੱਲਦੀ ਹੈ, ਕੋਈ ਕਿਸੇ ਨੂੰ ਕੁੱਟਣ ਲੱਗ ਗਿਆ, ਕਿਸੇ ਨੂੰ ਮਾਰਨ ਲੱਗ ਗਿਆ, ਮਾਰ ਦਿੰਦੇ, ਕੋਈ ਐਕਸੀਡੈਂਟ ਹੋ ਗਿਆ। ਔਰ ਇਸ ਤਰ੍ਹਾਂ ਦੇ ਹਾਲਾਤ ਪੈਦਾ ਹੋਏ ਨੇ ਪੰਜਾਬ ਦੇ ਕਿ ਕੋਈ ਉਹਦੇ ਇੱਥੇ ਰਾਜ ਪਰਿਵਾਰ ਦਾ ਕੁਛ ਨਹੀਂ ਹੈ। ਇਸ ਕਰਕੇ ਸਾਡੀ ਜ਼ਿੰਮੇਵਾਰੀ ਬਣਦੀ ਹੈ ਮੇਨ ਪਾਰਟੀ ਹੋਣ ਦੇ ਨਾਤੇ ਕਿ ਅਸੀਂ ਇਕੱਠੇ ਹੋ ਕੇ ਕੋਈ ਅਸੀਂ ਆਵਾਜ਼ ਉਠਾਈਏ। ਅੱਜ ਅਸੀਂ ਇਕੱਠੇ ਹੋਏ ਸਾਰੇ। ਮੈਂ ਇੱਕੋ ਗੱਲ ਕਹਿਣਾ ਚਾਹੂੰਗਾ, ਸਾਡੇ ਸਾਰੇ ਦੋਨਾਂ ਗਰੁੱਪਾਂ ਦੇ ਸਾਡੇ ਆਗੂ ਵੀ ਬੈਠੇ ਨੇ, ਕਿ ਅੱਜ ਤੋਂ ਬਾਅਦ ਸਰਦਾਰ ਸੁਖਬੀਰ ਸਿੰਘ ਬਾਪ ਮੂੰਹੋਂ ਦੱਸਣਗੇ ਕਿ ਇਹਨਾਂ ਲਈ ਨਾ ਮੇਰੇ ਲਈ ਨਾ ਸਾਡੇ ਕਿਸੇ ਹੋਰ ਲਈ ਕੋਈ ਕਿਸੇ ਗਰੁੱਪ 'ਚ ਕੋਈ ਰਿਹਾ ਹੋਵੇ, ਸਾਡੇ ਲਈ ਇੱਕੋ ਜਿਹੇ ਨੇ ਸਾਰੇ।
ਦੱਸ ਦਈਏ ਕਿ ਸੁਖਦੇਵ ਸਿੰਘ Dhindsa ਦੇ ਛੇ ਸਾਲ ਪਹਿਲਾਂ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨਾਲ ਕੁਝ ਮਤਭੇਦ ਹੋ ਗਏ ਸਨ, ਜਿਸ ਕਾਰਨ ਸੁਖਦੇਵ ਸਿੰਘ Dhindsa ਪਾਰਟੀ ਤੋਂ ਵੱਖ ਹੋ ਗਏ ਤੇ ਉਹਨਾਂ ਨੇ ਆਪਣੀ ਵੱਖਰੀ ਪਾਰਟੀ ਸ਼੍ਰੋਮਣੀ Akali Dal ਸੰਯੁਕਤ ਬਣਾ ਲਈ। ਵੇਖਣਾ ਇਹ ਹੋਵੇਗਾ ਕਿ ਸੁਖਦੇਵ ਸਿੰਘ Dhindsa ਦੇ ਪਾਰਟੀ ਦੇ ਵਿੱਚ ਵਾਪਸ ਆਉਣ ਤੋਂ ਬਾਅਦ Akali Dal ਨੂੰ ਕੀ ਫਾਇਦਾ ਹੁੰਦਾ ਹੈ।
ਦੋ ਹਜ਼ਾਰ ਵੀਹ ਦੇ ਵਿੱਚ ਦਿੱਲੀ ਅੰਦੋਲਨ 'ਚ ਸ਼ਹੀਦ ਹੋਏ ਕਿਸਾਨਾਂ ਦੇ ਪਰਿਵਾਰਾਂ ਵੱਲੋਂ ਲਗਾਤਾਰ ਪੰਜਾਬ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਸੂਬਾ ਸਰਕਾਰ ਤੋਂ ਲਗਾਤਾਰ ਨੌਕਰੀ ਦੀ ਮੰਗ ਕੀਤੀ ਜਾ ਰਹੀ ਹੈ। ਕਾਂਗਰਸੀ ਲੀਡਰ ਸੁਖਪਾਲ ਸਿੰਘ ਖਹਿਰਾ ਦੇ ਵੱਲੋਂ ਸੋਸ਼ਲ ਮੀਡੀਆ ਤੇ ਸ਼ਹੀਦ ਹੋਏ ਕਿਸਾਨਾਂ ਦੇ ਪਰਿਵਾਰਾਂ ਦਾ ਇੱਕ ਵੀਡੀਓ ਜਿਹੜਾ ਸੋਸ਼ਲ ਮੀਡੀਆ ਤੇ ਸਾਂਝਾ ਕੀਤਾ ਗਿਆ। ਇਸ ਦੇ ਨਾਲ ਹੀ ਸੁਖਪਾਲ ਸਿੰਘ ਖਹਿਰਾ ਦੇ ਵੱਲੋਂ ਪੰਜਾਬ ਸਰਕਾਰ ਤੋਂ ਇਹਨਾਂ ਪਰਿਵਾਰਾਂ ਨੂੰ ਨੌਕਰੀਆਂ ਦੇਣ ਦੀ ਜਿਹੜੀ ਅਪੀਲ ਆ ਉਹ ਕੀਤੀ ਗਈ ਹੈ।
ਦੋ ਹਜ਼ਾਰ ਵੀਹ 'ਚ ਦਿੱਲੀ ਅੰਦੋਲਨ 'ਚ ਸ਼ਹੀਦ ਹੋਏ ਕਿਸਾਨਾਂ ਦੇ ਪਰਿਵਾਰਾਂ ਵੱਲੋਂ ਪਿਛਲੇ ਤਰਤਾਲੀ ਦਿਨਾਂ ਤੋਂ ਧਰਨਾ ਦਿੱਤਾ ਜਾ ਰਿਹਾ ਹੈ, ਜਿਸ ਨੂੰ ਲੈ ਕੇ ਕਾਂਗਰਸੀ ਲੀਡਰ ਸੁਖਪਾਲ ਸਿੰਘ ਖਹਿਰਾ ਵੱਲੋਂ ਟਵੀਟ ਕਰਕੇ ਪੰਜਾਬ ਸਰਕਾਰ ਨੂੰ ਅਪੀਲ ਕੀਤੀ ਗਈ ਹੈ ਕਿ ਰਹਿੰਦੇ ਸ਼ਹੀਦਾਂ ਦੇ ਪਰਿਵਾਰਾਂ ਨੂੰ ਵੀ ਨੌਕਰੀ ਦਿੱਤੀ ਜਾਵੇ। ਇਸ ਦੇ ਨਾਲ ਹੀ ਖਹਿਰਾ ਵੱਲੋਂ ਸ਼ਹੀਦ ਪਰਿਵਾਰਾਂ ਦੀ ਇੱਕ ਵੀਡੀਓ ਵੀ ਸਾਂਝੀ ਕੀਤੀ ਗਈ ਹੈ, ਜਿਸ ਵਿੱਚ ਉਹਨਾਂ ਕਿਹਾ ਕਿ ਦੋ ਹਜ਼ਾਰ ਵੀਹ ਦੇ ਵਿੱਚ ਸਾਡੇ ਸੱਤ ਸੌ ਪੰਜਾਹ ਕਿਸਾਨ ਸ਼ਹੀਦ ਹੋਏ ਸਨ ਤੇ ਕਾਂਗਰਸ ਦੀ ਸਰਕਾਰ ਵੇਲੇ ਸ਼ਹੀਦਾਂ ਦੇ ਪਰਿਵਾਰਾਂ ਨੂੰ ਨੌਕਰੀਆਂ ਦੇਣ ਦਾ ਵਾਅਦਾ ਕੀਤਾ ਗਿਆ ਸੀ। ਸਾਬਕਾ ਸੀਐਮ ਚਰਨਜੀਤ ਸਿੰਘ ਚੰਨੀ ਦੀ ਸਰਕਾਰ ਵੇਲੇ ਤਿੰਨ ਸੌ ਛੱਬੀ ਸ਼ਹੀਦ ਕਿਸਾਨਾਂ ਦੇ ਪਰਿਵਾਰਾਂ ਨੂੰ ਨੌਕਰੀਆਂ ਦਿੱਤੀਆਂ ਗਈਆਂ ਤੇ ਬਾਕੀ ਪਰਿਵਾਰ ਹਜੇ ਬਾਕੀ ਨੇ, ਜਿਸ ਨੂੰ ਲੈ ਕੇ ਉਹਨਾਂ ਦੇ ਪਰਿਵਾਰਾਂ ਨੇ ਪੰਜਾਬ ਸਰਕਾਰ ਦੇ ਅੱਗੇ ਨੌਕਰੀਆਂ ਦੇਣ ਦੀ ਅਪੀਲ ਕੀਤੀ ਹੈ।
ਅਸੀਂ ਜਿਹੜਾ ਦਿੱਲੀ ਅੰਦੋਲਨ ਚੱਲਿਆ ਸੀ ਦੋ ਹਜ਼ਾਰ ਵੀਹ ਦੇ ਵਿੱਚ, ਉਹਦੇ ਵਿੱਚ ਸਾਢੇ ਸੱਤ ਸੌ ਪਰਿਵਾਰ ਪਰਿਵਾਰਾਂ ਦੇ ਜਿਹੜੇ ਮੈਂਬਰ ਆ ਸ਼ਹੀਦ ਹੋਏ ਸੀ, ਉਹਨਾਂ ਸ਼ਹੀਦਾਂ ਦੇ ਵਾਰਸਾਂ ਤੇ ਸਾਡਾ ਲਗਭਗ ਅੱਜ ਤਰਤਾਲੀ ਦਿਨ ਹੋ ਗਏ ਮੋਰਚਾ ਚੱਲੀ ਜਾਂਦੇ ਨੂੰ, ਜਿਹੜਾ ਨੌਕਰੀਆਂ ਨੂੰ ਲੈ ਕੇ ਤੇ ਤਿੰਨ ਸੌ ਛੱਬੀ ਦੇ ਕਰੀਬ ਕਾਂਗਰਸ ਦੀ ਸਰਕਾਰ ਦੇ ਵਿੱਚ ਨੌਕਰੀਆਂ ਦਿੱਤੀਆਂ ਗਈਆਂ ਸੀ, ਜੋ ਪੰਜਾਬ ਸਰਕਾਰ ਨੇ ਪਾਲਿਸੀ ਬਣਾਈ ਸੀ, ਤੇ ਉਹਦੇ ਮੁਤਾਬਕ ਲਗਭਗ ਚਾਰ ਸੌ ਦੇ ਕਰੀਬ ਪਰਿਵਾਰ ਹਜੇ ਬਾਕੀ ਰਹਿੰਦੇ ਆ, ਜਿਨ੍ਹਾਂ ਪਰਿਵਾਰਾਂ ਦੀਆਂ ਮੰਗਾਂ ਨੂੰ ਲੈ ਕੇ ਇਹ ਮੋਰਚਾ ਲਗਾਤਾਰ ਜਾਰੀ ਹੈ। ਇਹ ਲੰਬੀ ਸ਼੍ਰੀ ਮੁਕਤਸਰ ਸਾਹਿਬ ਜਿਹੜੀ ਐਨ ਐਚ ਨੌਂ ਹੈ, ਨੈਸ਼ਨਲ ਹਾਈਵੇ ਮਲੋਟ ਡੱਬਵਾਲੀ, ਇਸ ਤੇ ਚੱਲ ਰਿਹਾ ਹੈ। ਤੇ ਸਾਡੀਆਂ ਜਿਹੜੀਆਂ ਮੰਗਾਂ ਮੁੱਖ, ਇੱਕ ਤਾਂ ਜਿਹੜੀਆਂ ਸਰਕਾਰੀ ਨੌਕਰੀਆਂ ਰਹਿੰਦੀਆਂ ਪੰਜਾਬ ਸਰਕਾਰ ਦੇ ਪਾਲਿਸੀ ਮੁਤਾਬਕ, ਉਹਨਾਂ ਮੰਗਾਂ ਨੂੰ ਲੈ ਕੇ, ਤੇ ਇੱਕ ਤੇਲੰਗਾਨਾ ਸਰਕਾਰ ਦਾ ਤਿੰਨ ਤਿੰਨ ਲੱਖ ਰੁਪਏ ਦਾ ਮੁਆਵਜ਼ਾ ਜਿਹੜਾ ਕਿ ਲਗਭਗ ਡੇਢ ਸੌ ਪਰਿਵਾਰ ਦਾ ਬਾਕੀ ਹੈ। ਇਹ ਤੇਲੰਗਾਨਾ ਵਾਲੇ ਮੁੱਦੇ ਤੇ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਬਾਈ ਮਈ ਦੋ ਹਜ਼ਾਰ ਬਾਈ ਨੂੰ ਇੱਕ ਪ੍ਰੋਗਰਾਮ ਉਲੀਕਿਆ ਗਿਆ ਸੀ, ਜਿਹਦੇ ਵਿੱਚ ਚੰਦਰ ਸ਼ੇਖਰ ਰਾਓ ਜੀ ਤੇਲੰਗਾਨਾ ਦੇ ਮੁੱਖ ਮੰਤਰੀ, ਅਰਵਿੰਦ ਕੇਜਰੀਵਾਲ ਜੀ ਅਤੇ ਭਗਵੰਤ ਮਾਨ ਜੀ, ਤਿੰਨੇ ਮੁੱਖ ਮੰਤਰੀ ਬੈਠੇ ਸੀ ਇਸ ਪ੍ਰੋਗਰਾਮ ਦੇ ਵਿੱਚ। ਟੈਗੋਰ ਥੀਏਟਰ ਦੇ ਵਿੱਚ ਪ੍ਰੋਗਰਾਮ ਸੀਗਾ। ਉੱਥੇ ਜਿਹੜੇ ਹੈ ਤਿੰਨ ਤਿੰਨ ਲੱਖ ਰੁਪਇਆ ਪ੍ਰਤੀ ਪਰਿਵਾਰ ਉਹ ਚੈੱਕ ਵੰਡਣੇ ਸੀ, ਜਿਹੜੇ ਰਸਮੀ ਤੌਰ ਤੇ ਕੁਝ ਪਰਿਵਾਰਾਂ ਨੂੰ ਵੰਡੇ ਗਏ ਤੇ ਬਾਕੀ ਦਾ ਪ੍ਰਸ਼ਾਸਨ ਦੇ ਥਰੂ ਚੈੱਕ ਹਰ ਪਰਿਵਾਰ ਤੱਕ ਪਹੁੰਚਦਾ ਕਰਨ ਦਾ ਉੱਥੇ ਸਾਨੂੰ ਭਰੋਸਾ ਦਿੱਤਾ ਗਿਆ। ਪਰ ਬਹੁਤ ਸਾਰੇ ਪਰਿਵਾਰਾਂ ਨੂੰ ਉਹ ਚੈੱਕ ਜਿਹੜੇ ਆ ਨਸੀਬ ਵੀ ਨਹੀਂ ਹੋਏ ਤੇ ਕਈਆਂ ਦੇ ਨਾਮ ਦੀ ਗਲਤੀ ਕਰਕੇ ਜਾਂ ਕੁਝ ਹੋਰ ਕਾਰਨਾਂ ਕਰਕੇ ਜਿਹੜੇ ਚੈੱਕ ਹੈ ਉਹ ਵਾਪਸ ਚਲੇ ਗਏ, ਜੋ ਅੱਜ ਲਗਭਗ ਡੇਢ ਸਾਲ ਹੋ ਗਿਆ, ਅਜੇ ਤੱਕ ਕਿਸੇ ਪਰਿਵਾਰ ਨੂੰ ਕੋਈ ਚੈੱਕ ਨਹੀਂ ਮਿਲਿਆ।
ਜ਼ਿਕਰਯੋਗ ਹੈ ਕਿ ਬੀਤੇ ਦਿਨੀ ਵੀ ਖੇਤੀਬਾੜੀ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦੇ ਵੱਲੋਂ ਕਿਸਾਨਾਂ ਦਾ ਸਮਰਥਨ ਕੀਤਾ ਗਿਆ ਸੀ। ਵੇਖਣਾ ਇਹ ਹੋਵੇਗਾ ਕਿ ਸੁਖਪਾਲ ਸਿੰਘ ਖਹਿਰਾ ਦੇ ਇਸ ਬਿਆਨ ਤੋਂ ਬਾਅਦ ਸਰਕਾਰ ਕੀ ਰੁਖ ਇਖਤਿਆਰ ਕਰਦੀ ਹੈ।
ਜਾਣ ਤੋਂ ਪਹਿਲਾਂ ਇੱਕ ਵਾਰ ਮੁੜ ਨਿਗਾਹ ਮਾਰਦੇ ਹਾਂ ਅੱਜ ਦੀਆਂ ਮੁੱਖ ਸੁਰਖੀਆਂ ਤੇ। ਵਿਧਾਨ ਸਭਾ ਸੈਸ਼ਨ ਸ਼ੁਰੂ ਹੋਣ ਤੋਂ ਪਹਿਲਾਂ ਕਾਂਗਰਸੀ ਲੀਡਰਾਂ ਨੇ ਕੀਤਾ ਪ੍ਰਦਰਸ਼ਨ, ਸੂਬਾ ਸਰਕਾਰ ਖਿਲਾਫ ਕੀਤੀ ਨਾਅਰੇਬਾਜ਼ੀ। ਵਿੱਤ ਮੰਤਰੀ ਹਰਪਾਲ ਚੀਮਾ ਨੇ ਸਦਨ ਦੇ ਅੰਦਰ ਪੇਸ਼ ਕੀਤਾ ਬਜਟ, ਦੋ ਲੱਖ ਕਰੋੜ ਨੂੰ ਪਾਰ ਕੀਤਾ ਬਜਟ। ਹਰਪਾਲ ਚੀਮਾ ਨੇ ਕੀਤੀ ਪ੍ਰੈਸ ਕਾਨਫਰੰਸ, ਕਿਹਾ ਹੋਰ ਨਵੀਂ ਗਾਰੰਟੀ ਕਰਾਂਗੇ ਜਲਦ ਪੇਸ਼। ਪੰਜਾਬ ਸਰਕਾਰ ਦੇ ਬਜਟ ਤੋਂ ਨਾ ਖੁਸ਼ ਆਏ ਕਾਂਗਰਸੀ ਲੀਡਰ, ਸੂਬਾ ਸਰਕਾਰ ਤੇ ਚੁੱਕੇ ਗੰਭੀਰ ਸਵਾਲ। ਅੱਜ ਦੇ ਪੰਜਾਬ News Bulletin ਦੇ ਵਿੱਚ ਇੰਨਾ ਹੀ। ਜਲਦ ਨਵੀਆਂ ਤੇ ਤਾਜ਼ੀਆਂ ਖਬਰਾਂ ਲੈ ਕੇ ਹੋਵਾਂਗੇ ਹਾਜ਼ਰ। ਮੈਨੂੰ ਦਿਓ ਇਜਾਜ਼ਤ, ਧੰਨਵਾਦ।